ਸਰਕਾਰ ਦੇ ਉੱਤੇ ਧੱਕੇਸ਼ਾਹੀ ਹੋ ਗਈ।
ਵੀ ਮੌਜੂਦਾ ਸਰਕਾਰ ਦੇ ਉੱਪਰ ਧੱਕੇਸ਼ਾਹੀ।
ਉਹ ਉੱਪਰ ਧੱਕੇਸ਼ਾਹੀ ਹੋ ਗਈ।
ਓਕੇ।
ਜਦੋਂ
ਉਹ ਲੜਕੀ ਤੇ ਲੜਕੇ ਦੇ ਪੱਖ 'ਚ ਬੋਲਦਾ ਸੀਗਾ।
ਓਕੇ।
ਅਸੀਂ ਵੀ ਚਲੋ ਥੋੜਾ ਜਿੰਨਾ ਕੁ ਸਾਡੇ ਕੋਲ ਹੋਇਆ, ਅਸੀਂ ਉਨਾ ਕੁ ਉਹਨਾਂ ਨੂੰ ਬੇਨਤੀਆਂ ਕੀਤੀਆਂ, ਪਰ ਉਹ ਜ਼ਿਆਦਾ ਹੀ ਸਾਡੇ ਖਿਲਾਫ ਹੀ ਹੋ ਰਹੇ ਸੀ ਵੀ ਤੁਸੀਂ ਸਾਨੂੰ ਰੋਕ ਕਿਉਂ ਰਹੇ ਆ, ਵੀ ਸਾਨੂੰ ਫਾਈਲਾਂ ਜਮ੍ਹਾਂ ਕਰਾਉਣ ਦਿਓ।
ਓਕੇ।
ਉਹਨਾਂ ਨਾਲ ਮੈਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਜੀ ਸਾਨੂੰ ਗੱਡੀ ਦੀ ਤਾਕੀ ਖੋਲੀ, ਖੜਕਾਈ ਤੇ ਉਹ ਮੈਨੂੰ ਚੀਜ਼ ਫੜਾ ਗਿਆ ਤੇ ਮੈਂ ਫੜ ਲਈ, ਹੈਨਾ। ਵੀ ਜੇ ਫੜ ਲਈ ਆ ਭਾਈ, ਵੀ ਤੂੰ ਮੋੜ ਦੇ ਵੀ ਭਾਈ, ਮੈਂ ਇਹ ਚੀਜ਼ ਨਹੀਂ ਕਰ ਸਕਦਾ ਕੁਝ ਵੀ।
ਵੀ ਮੇਰੇ
ਵੈ ਜਾਂ ਨਹੀਂ। ਇੰਨੇ ਨੂੰ ਹੀ ਜਿਹੜਾ ਹੈਗਾ ਆ ਪਿੱਛੋਂ ਕੋਈ ਜਿਹੜਾ ਹੈਗਾ ਵਿਅਕਤੀ ਨੇ ਆਣ ਕੇ ਮੇਰੀ ਗੱਡੀ ਨੂੰ ਜਿਹੜਾ ਹੈਗਾ ਖੜਕਾਇਆ ਤੇ ਜਦੋਂ ਮੈਂ ਸ਼ੀਸ਼ਾ ਖੋਲ੍ਹਿਆ ਤਾਂ ਉਸ ਵਿਅਕਤੀ ਨੇ ਇੱਕ ਜਿਹੜੀ ਫਾਈਲ ਜਿਹੜੀ ਹੈਗੀ ਆ ਉਹ ਅੰਦਰ ਨੂੰ ਜਿਹੜੀ ਹੈਗੀ ਆ ਉਹ ਸੁੱਟ ਦਿੱਤੀ। ਤਾਂ ਇੰਨੇ ਨੂੰ ਹੀ ਜਿਹੜੇ ਹੈਗੇ ਆ ਉਹਦੇ ਪਿੱਛੇ ਕਿ 7-8 ਜਿਹੜੇ ਹੈਗੇ ਵਿਅਕਤੀ ਆਣ ਕੇ ਉਹਨਾਂ ਨੇ ਮੇਰੀ ਗੱਡੀ ਦੇ ਮੂਹਰੇ ਆਪਣੇ ਬਾਈਕ ਜਿਹੜੇ ਹੈਗੇ ਲਗਾ ਲਏ।
ਅਸੀਂ ਤਾਂ ਜੀ ਸਾਫ ਛਵੀ ਵਾਲੇ ਬੰਦੇ ਆ, ਸਾਡਾ ਤਾਂ ਜੀ ਇਹਦੇ ਵਿੱਚ ਕੋਈ ਰੋਲ ਨਹੀਂ।
ਕੋਈ ਲੈਣ।
ਫਾਈਲ ਵੀ ਉਹਦੇ ਕੋਲੋਂ ਬਰਾਮਦ ਹੋਈ।
ਚਲੇ ਗਏ ਭਰਦਾ ਹੀ ਨਾਲ ਹੌਲੀ ਹੌਲੀ ਇਹ ਤੁਰੇ ਗਏ, ਅਸੀਂ ਇਹਨਾਂ ਦੇ ਮਗਰ ਮਗਰ ਗਏ। ਸਾਡੇ ਮੁੰਡੇ ਅੱਧੇ ਇਹਨਾਂ ਦੇ ਮੋਹਰਲੇ ਪਾਸੇ ਦੂਰ ਜਾ ਕੇ ਖੜ ਗਏ, ਅੱਧੇ ਪਿੱਛੇ ਖੜ ਗਏ। ਇਹਨਾਂ ਨੇ ਗੱਡੀ ਜਾ ਕੇ ਨੂਰ ਮਹਿਲ ਮੰਡੀ ਦੇ ਵਿੱਚ ਬਾਹਰਲੇ ਪਾਸੇ ਤਾਲਮਾ ਰੋਡ ਤੇ ਰੋਕ ਲਈ ਆਪਣੀ ਗੱਡੀ। ਜਦੋਂ ਇਹਨਾਂ ਨੇ ਗੱਡੀ ਰੋਕੀ ਤੇ 20 ਮਿੰਟਾਂ ਬਾਅਦ ਉਹ ਸਾਡੇ ਪਿੰਡ ਦੇ ਮੁੰਡੇ ਜਿਹੜੇ ਉੱਥੇ ਆਏ। ਇੱਕ ਮੁੰਡਾ ਪਿੱਛੇ ਮੋਟਰਸਾਈਕਲ ਤੇ ਰੁਕ ਗਿਆ ਗੱਡੀ 'ਚ, ਇੱਕ ਮੁੰਡੇ ਨੇ ਜਾ ਕੇ ਇਹਨੂੰ ਤਾਕੀ ਖੜਕਾ ਕੇ 2-3 ਮਿੰਟ ਖੜਾ ਰਿਹਾ, ਫਾਈਲ ਫੜਾਈ।
ਹੁਣ ਉਹ ਬਾਈ ਦੀ ਗੱਲ ਆ ਨਾ, ਉਹ ਬੰਦੇ ਨੇ ਆ ਕੇ ਨਾ ਅੰਦਰ ਭਾਜੀ ਬੇਤੁਕੀ ਗੱਲ, ਗਾਲੀ ਗਲੋਚ ਸ਼ੁਰੂ ਕਰਤਾ ਭਾਜੀ।
ਅਫਸਰਾਂ ਦੇ ਸਾਹਮਣੇ?
ਅਫਸਰਾਂ ਸਾਹਮਣੇ।
ਓਕੇ।
ਤੇ ਪੁਲਿਸ ਵਾਲਿਆਂ ਨੂੰ ਉਹਨੇ ਸੂਚਿਤ ਕੀਤਾ ਵੀ ਇਹਨੇ ਜਾਣੀ ਕਿ ਜੋ ਵੀ ਵੀਡੀਓ ਬਣਾਈ ਹੈਗੀ ਆ ਉਸ ਨੂੰ ਡਿਲੀਟ ਕਰ ਦਿੱਤੀ ਜਾਵੇ, ਕਿਉਂਕਿ ਇਹ ਸਰਕਾਰੀ ਕੰਮ ਸੀ।
ਓਕੇ।
ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਉਸ ਦਾ ਫੋਨ ਲੈ ਕੇ ਤਾਂ ਉਹਨੇ ਉਹ ਵਾਲੀ ਜਿਹੜੀ
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਅਵਤਾਰ ਚੰਦ ਜੀ।
ਅਵਤਾਰ ਚੰਦ ਜੀ, ਲੇਟ ਨਾਈਟ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਤੁਸੀਂ ਅਤੇ ਤੁਹਾਡੇ ਸਾਥੀ ਇੱਕ ਰਿਟਰਨਿੰਗ ਅਫਸਰ ਦੀ ਗੱਡੀ ਰੋਕ ਕੇ ਖੜੇ ਆ ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ।
ਜੀ
ਕੀ ਸੀ ਪੂਰਾ ਮਾਮਲਾ?
ਮਾਮਲਾ ਇਹ ਸੀਗਾ ਜੀ, ਸਾਡੇ ਨਾ ਏਸੀ ਅਫਸਰ ਨੇ, ਰਿਟਰਨ ਅਫਸਰ ਨੇ ਇੱਕ ਬੇਨਤੀ ਕੀਤੀ ਸੀ 2:30 ਵਜੇ ਵੀ 3 ਵਜੇ ਤੱਕ ਜਿਨ੍ਹਾਂ ਜਿਨ੍ਹਾਂ ਵੀ ਲੋਕਾਂ ਨੇ ਫਾਈਲਾਂ ਜਮ੍ਹਾਂ ਕਰਾਉਣੀਆਂ ਪੰਚੀ ਦੇ, ਸਰਪੰਚੀ ਦੇ, ਉਹ ਕਰਾ ਦਿਓ, ਉਸ ਤੋਂ ਬਾਅਦ ਅਸੀਂ ਅੰਦਰ ਨਹੀਂ ਵੜਨ ਦੇਣਾ ਕਿਸੇ ਨੂੰ ਵੀ, ਬਈ ਆਪਣਾ ਫਿਰ ਬਾਹਰ ਆਊਗਾ, ਜਿਹੜੇ ਅੰਦਰ ਫਾਈਲਾਂ ਆ ਗਈਆਂ ਉਹੀ ਟੈਸਟ ਹੋਊਗੀਆਂ, ਦੂਜੀਆਂ ਨਹੀਂ ਹੋਊਗੀਆਂ। ਅਸੀਂ ਇੱਕ ਸਾਡੇ ਪਿੰਡ ਦੇ ਇੱਕ ਲੜਕਾ ਸੀਗਾ ਗੁਰਪ੍ਰੀਤ ਤੇ ਇੱਕ ਲੜਕੀ ਸੀ, ਉਹਦਾ ਨਾਂ ਦਾ ਥੋੜਾ ਜਿਹਾ ਮਿਸਟੇਕ ਆ, ਇੱਕ ਨੰਬਰ ਵਾਰਡ ਦੀ ਸੀਗੀ ਉਹ। ਉਹ 4 ਕੁ ਵਜੇ ਆਏ, ਕਹਿੰਦੇ ਜੀ ਸਾਡੀਆਂ ਫਾਈਲਾਂ ਜਮ੍ਹਾਂ ਕਰੋ।
ਓਕੇ।
ਅਸੀਂ ਇਹਨਾਂ ਨੂੰ ਕਿਹਾ ਵੀ 4 ਵੱਜ ਗਏ ਆ, ਆਪਾਂ ਹੁਣ ਇਹਨਾਂ ਦੀਆਂ ਫਾਈਲਾਂ ਨਹੀਂ ਜਮ੍ਹਾਂ ਕਰ ਸਕਦੇ। ਵੀ ਤੁਸੀਂ ਕਿਹਾ ਸੀਗਾ ਵੀ 3 ਵਜੇ ਤੋਂ ਪਹਿਲਾਂ ਜਿਹਨੇ ਜਿਹਨੇ ਕਰਾਉਣੀਆਂ ਕਰਾ ਦਿਓ। ਪਰ ਉਹ ਲੜਕੀ ਨੇ ਥੋੜੇ ਜਿਹਾ ਨਾ ਪ੍ਰਸ਼ਾਸਨ ਜਿਹੜਾ ਸੀਗਾ ਉਹ ਲੜਕੀ ਤੇ ਲੜਕੇ ਦੇ ਪੱਖ 'ਚ ਬੋਲਦਾ ਸੀਗਾ।
ਓਕੇ।
ਅਸੀਂ ਵੀ ਚਲੋ ਥੋੜਾ ਜਿੰਨਾ ਕੁ ਸਾਡੇ ਕੋਲ ਹੋਇਆ, ਅਸੀਂ ਉਨਾ ਕੁ ਉਹਨਾਂ ਨੂੰ ਬੇਨਤੀਆਂ ਕੀਤੀਆਂ, ਪਰ ਉਹ ਜ਼ਿਆਦਾ ਹੀ ਸਾਡੇ ਖਿਲਾਫ ਹੀ ਹੋ ਰਹੇ ਸੀ ਵੀ ਤੁਸੀਂ ਸਾਨੂੰ ਰੋਕ ਕਿਉਂ ਰਹੇ ਆ, ਵੀ ਸਾਨੂੰ ਫਾਈਲਾਂ ਜਮ੍ਹਾਂ ਕਰਾਉਣ ਦਿਓ।
ਓਕੇ।
ਸਾਡੀ ਇੱਕੋ ਹੀ ਗੱਲ ਸੀਗੀ ਵੀ ਜੋ ਜੈਨੂਇਨ ਆ ਉਹੀ ਕਰੋ, ਵੀ ਧੱਕਾ ਨਾ ਕਰੋ ਕਿਸੇ ਨਾਲ। ਵੀ ਜਦੋਂ ਟਾਈਮ ਹੀ 3 ਵਜੇ ਦਿੱਤਾ, ਤੁਸੀਂ ਹੁਣ 4 ਵਜੇ ਕੀ ਕਰਨ ਆਏ ਆ?
ਪਰ ਇਸ ਅਫਸਰ ਨੇ ਫੇਰ ਵੀ ਇੱਕ ਲੜਕੀ ਜਿਹੜੀ ਸੀਗੀ 1 ਨੰਬਰ ਵਾਰਡ ਦੀ, ਉਹਦੀ ਫਾਈਲ ਲੈ ਲਈ। ਸਾਨੂੰ ਧੱਕੇ ਧੁੱਕੇ ਮਾਰ ਕੇ ਸਾਰਿਆਂ ਨੂੰ ਗੇਟ ਤੋਂ ਬਾਹਰ ਕੱਢ ਦਿੱਤਾ। ਉਦੋਂ ਬਾਅਦ ਜਿਹੜਾ ਮੁੰਡਾ ਇੱਕ ਗੁਰਪ੍ਰੀਤ ਸੀ ਸਾਡੇ ਪਿੰਡ ਦਾ, ਉਹ ਮੁੰਡਾ ਵੀ ਗੇਟ ਤੇ ਖੜਾ ਰਿਹਾ। ਅਸੀਂ 3 ਵਜੇ ਤੋਂ ਲੈ ਕੇ 8 ਵਜੇ ਤੱਕ ਏਦਾਂ ਹੀ ਗੇਟ ਦੇ ਉੱਤੇ ਖੜੇ ਰਹੇ ਵੀ ਇਹ ਮੁੰਡੇ ਦੀ ਫਾਈਲ ਅੰਦਰ ਹੀ ਜਾਣ ਨਹੀਂ ਦੇਣੀ ਹੈਗੀ। ਸਾਨੂੰ ਪਤਾ ਸੀਗਾ ਵੀ ਪ੍ਰਸ਼ਾਸਨ ਇਹਨਾਂ ਦਾ ਸਾਥ ਦਿੰਦਾ, ਇਹ ਫਾਈਲ ਅੰਦਰ ਜਾਣੀ ਆ। ਇਹ ਕਦੀ ਇੱਕ ਨੇ ਨਾ ਜਿੱਥੇ ਫਾਈਲਾਂ ਜਮ੍ਹਾਂ ਹੁੰਦੀਆਂ, ਉਹਦੇ ਪਿਛਲੇ ਪਾਸੇ ਤੱਕ ਗਲੀ ਆ, ਕਦੀ ਉਧਰ ਦੀ ਫਾਈਲ ਲੈ ਕੇ ਜਾਣ, ਕਦੀ ਉੱਪਰ ਦੀ ਸਿੱਟਣ, ਅਸੀਂ ਇਹਨਾਂ ਨੂੰ ਕਰਨ ਨਹੀਂ ਦਿੱਤਾ ਉਹ ਕੰਮ ਕੋਈ ਵੀ। ਉਦੋਂ ਬਾਅਦ ਜਦੋਂ ਨਾ ਸਾਰਾ ਕੰਮ ਖਤਮ ਹੋ ਗਿਆ, ਜਿਹੜੇ ਇਹ ਅਫਸਰ ਸੀਗੇ ਆਪਣੇ, ਇਹ ਜਾਣ ਲੱਗ ਪਏ ਆਪਣੇ ਘਰਾਂ ਨੂੰ। ਸਾਨੂੰ ਸ਼ੋਰ ਸੀਗਾ ਵੀ ਇਹਨੇ ਜਾ ਕੇ ਇਸ ਮੁੰਡੇ ਦੀ ਫਾਈਲ ਲੈਣੀ ਹੈ। ਇਹਨਾਂ ਨੇ ਇੱਕ ਨਾ ਖਾਲੀ ਫਾਈਲ, ਕਵਰ ਜਿਹੜਾ ਹੁੰਦਾ, ਕਵਰ ਵਿੱਚ ਦੋ ਚਾਰ ਪੇਪਰ ਲਾ ਕੇ ਉੱਥੇ ਅੰਦਰ ਰੱਖੀ ਹੋਈ ਸੀਗੀ। ਉਹਨਾਂ ਨੂੰ ਇਹੀ ਕਹੀ ਜਾਂਦੇ ਸੀ, ਸਾਡੀ ਫਾਈਲ ਅੰਦਰ ਪਈ ਆ, ਜਿਹੜੇ ਸਾਡੇ ਬਾਕੀ ਦੇ ਅਧੂਰੇ ਡਾਕੂਮੈਂਟ ਆ ਉਹ ਅਸੀਂ ਹੁਣ ਲੈ ਕੇ ਆਏ ਆ, ਉਹ ਸਾਡੇ ਕੋਲ ਲੈ ਲਓ। ਯਾਨੀ ਕਿ ਅਧੂਰੇ ਡਾਕੂਮੈਂਟ ਨਹੀਂ, ਪੂਰੀ ਫਾਈਲ ਦੀ ਫਾਈਲ ਹੀ ਅੰਦਰ ਇਹ ਰੱਖਣੀ ਚਾਹੁੰਦੇ ਸੀਗੇ।
ਗੁੰਮਰਾਹ ਕੀਤਾ ਜਾ ਰਿਹਾ
ਗੁੰਮਰਾਹ ਕਰ ਰਹੇ ਸੀਗੇ। ਚਲੋ ਅਸੀਂ ਜਦੋਂ ਇਹ ਅਫਸਰ ਤੁਰੇ ਇੱਥੋਂ, ਅਸੀਂ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਦੇ ਮਗਰ ਚਲੇ ਗਏ, ਪੜਦਾ ਹੀ ਨਾਲ ਹੌਲੀ ਹੌਲੀ ਇਹ ਤੁਰੇ ਗਏ, ਅਸੀਂ ਇਹਨਾਂ ਦੇ ਮਗਰ ਮਗਰ ਗਏ। ਸਾਡੇ ਮੁੰਡੇ ਅੱਧੇ ਇਹਨਾਂ ਦੇ ਮੋਹਰਲੇ ਪਾਸੇ ਦੂਰ ਜਾ ਕੇ ਖੜ ਗਏ, ਅੱਧੇ ਪਿੱਛੇ ਖੜ ਗਏ। ਇਹਨਾਂ ਨੇ ਗੱਡੀ ਜਾ ਕੇ ਨੂਰ ਮਹਿਲ ਮੰਡੀ ਦੇ ਵਿੱਚ ਬਾਹਰਲੇ ਪਾਸੇ ਤਾਲਮਾ ਰੋਡ ਤੇ ਰੋਕ ਲਈ ਆਪਣੀ ਗੱਡੀ। ਜਦੋਂ ਇਹਨਾਂ ਨੇ ਗੱਡੀ ਰੋਕੀ ਤੇ 20 ਮਿੰਟਾਂ ਬਾਅਦ ਸਾਡੇ ਪਿੰਡ ਦੇ ਮੁੰਡੇ ਜਿਹੜੇ ਉੱਥੇ ਆਏ। ਇੱਕ ਮੁੰਡਾ ਪਿੱਛੇ ਮੋਟਰਸਾਈਕਲ ਤੇ ਅੱਗੇ ਗੱਡੀ 'ਚ, ਇੱਕ ਮੁੰਡੇ ਨੇ ਜਾ ਕੇ ਇਹਨੂੰ ਤਾਕੀ ਖੜਕਾ ਕੇ 2-3 ਮਿੰਟ ਖੜਾ ਰਿਹਾ, ਫਾਈਲ ਫੜਾਈ। ਜਦੋਂ ਸਾਡੇ ਮੁੰਡੇ ਨੱਠੇ ਆਏ ਇਹਨਾਂ ਨੂੰ ਫੜਨ ਲਈ, ਇਹ ਮੁੰਡੇ ਨੇ ਮੋਟਰਸਾਈਕਲ ਸਟਾਰਟ ਸੀਗਾ, ਬੈਠੇ ਉੱਤੇ ਤੇ ਇਹ ਗੱਡੀ ਨੱਠ ਗਏ। ਅਸੀਂ ਗੱਡੀ ਮੂਹਰੇ ਖੜ ਗਏ ਗੱਡੀ ਦੇ ਵੀ ਸਾਰਾ ਤੁਸੀਂ ਜਿਹੜੀ ਫਾਈਲ ਫੜੀ ਆ ਵੀ ਇਹ ਧੱਕਾ ਆ, ਵੀ ਇਹ ਤੁਸੀਂ ਕਿਉਂ ਕਰਦੇ ਆ? ਇਹ ਅਫਸਰ ਦਾ ਇਹੀ ਕਹਿਣਾ ਸੀਗਾ ਵੀ ਮੈਂ ਇਹ ਜਿਹੜੀ ਫਾਈਲ ਆ, ਇਹ ਕੋਈ ਵੀ ਕਾਗਜ਼ ਆ। ਇਹ ਕਿਹਾ ਹਾਂਜੀ ਕਾਗਜ਼ ਹੀ ਆ ਇਹ।
ਫਾਈਲ ਕਾਗਜ਼ ਹੁੰਦੀ ਆ।
ਨਹੀਂ, ਕਹਿੰਦੇ ਜੀ ਮੈਂ ਤਾਂ ਉੱਥੇ ਚਾੜਿਆ ਆ। ਮੈਂ ਕਿਹਾ ਜਿਹੜੀਆਂ ਤੁਸੀਂ ਚਾੜੀਆਂ ਆ, ਉੱਥੇ ਇੱਕ ਫਾਈਲ ਪਈ ਸੀ ਗੁਰਪ੍ਰੀਤ ਦੀ ਖਾਲੀ।
ਅੱਛਾ ਜੀ।
ਵੀ ਜਿਹੜੀ ਖਾਲੀ ਫਾਈਲ ਪਈ ਸੀ ਨਾ, ਉਹਦੇ ਵਿੱਚ ਤੁਸੀਂ ਜਾ ਕੇ ਹੁਣ ਸਵੇਰ ਨੂੰ ਪੇਪਰ ਪਾ ਦੇਣੇ ਆ ਤੇ ਸਾਡਾ ਨੁਕਸਾਨ ਹੋ ਜਾਣਾ, ਸਾਨੂੰ ਉੱਥੇ ਪੰਚ ਖੜਦਾ ਨਹੀਂ, ਇਹ ਪੰਚ ਬਣ ਜਾਣਾ। ਤੁਸੀਂ ਰਾਤ ਨੂੰ 9 ਵਜੇ ਉਹਨੂੰ ਪੰਚ ਬਣਾ ਰਹੇ ਆ। ਵੀ ਇਹਨੂੰ ਤੁਸੀਂ ਹੁਣ ਜਾਂ ਪਾੜ ਦਿਓ, ਜਾਂ ਸਾਨੂੰ ਦੇ ਦਿਓ, ਜਾਂ ਕਿਸੇ ਹੋਰ ਨੂੰ ਦੇ ਦਿਓ, ਤੁਹਾਡੇ ਕੋਲ ਨਹੀਂ ਅਸੀਂ ਜਾਣ ਦੇਣੀ। ਸਾਨੂੰ ਇਸ ਚੀਜ਼ ਦਾ ਸ਼ੋਰ ਹੈ ਵੀ ਤੁਸੀਂ ਜਾ ਕੇ ਇਹ ਫਾਈਲ ਦੇ ਵਿੱਚ ਲਾਉਣੀ ਹੈ।
ਠੀਕ ਹੈ ਜੀ।
ਪਰ ਇਹ ਮੰਨਦੇ ਨਹੀਂ ਸੀਗੇ। 2-4 ਮਿੰਟ ਬਾਅਦ ਇਹਨੇ ਆਪ ਹੀ ਪੁਲਿਸ ਨੂੰ ਫੋਨ ਕਰਕੇ ਉੱਥੇ ਸੱਦ ਲਿਆ ਵੀ ਮੈਨੂੰ ਮੇਰੀ ਗੱਡੀ ਰੋਕ ਕੇ ਖੜੇ ਆ ਜੀ, ਜਦ ਕਿ ਇਹ ਕੰਮ ਸਾਰਾ ਇਹਨਾਂ ਦੇ ਗਲਤ ਸੀਗਾ, ਨਾ ਇਹ ਫਾਈਲ ਫੜਦੇ, ਨਾ ਇਹ ਕੰਮ ਹੁੰਦੇ। ਪੁਲਿਸ ਆਈ ਆ ਜੀ, ਪੁਲਿਸ ਨੇ ਆਪਣੇ ਹੱਥ 'ਚ ਫਾਈਲ ਲੈ ਕੇ ਸਾਡੇ ਕੋਲੋਂ ਦਰਖਾਸਤ ਲੈ ਕੇ ਥਾਣੇ ਰੱਖ ਲਈ ਆ। ਅੱਜ ਅਸੀਂ ਐਸਡੀਐਮ ਸਾਹਿਬ ਕੋਲ ਵੀ ਗਏ ਸੀਗੇ, ਡੀਸੀ ਸਾਹਿਬ ਕੋਲ ਵੀ ਗਏ ਆ ਤੇ ਨੂਰਮਹਿਲ ਥਾਣੇ ਦਰਖਾਸਤ ਦਿੱਤੀ ਹੋਈ ਆ। ਸਿਰਫ ਅਸੀਂ ਇਹੀ ਜਾਂਚ ਆ ਵੀ ਇਹਨਾਂ ਨੇ ਗੁਰਪ੍ਰੀਤ ਗੋਪੀ ਦੀ ਜਿਹੜੀ ਰਾਤ ਨੂੰ ਲਿਸਟ ਭੇਜੀ ਆ ਚੋਣ ਕਮਿਸ਼ਨ ਨੂੰ ਵੀ ਇੰਨੀਆਂ ਫਾਈਲਾਂ ਪੰਚਾਇਤ ਪੰਚਾਂ ਦੀਆਂ ਹੁੰਦੀਆਂ, ਇੰਨੀਆਂ ਸਰਪੰਚਾਂ ਦੀਆਂ, ਉਹਦੇ ਵਿੱਚ ਜੇ ਨਾ ਹੋਇਆ ਇਹਨਾਂ ਤੇ ਅਸੀਂ ਜ਼ਰੂਰ ਕਾਰਵਾਈ ਕਰਵਾਉਣੀ ਕਰਵਾਉਣੀ ਆ ਜੀ। ਉਹ ਸਾਨੂੰ ਪਤਾ ਇਹਨਾਂ ਨਾ ਉਹ ਜਿਹੜੇ ਨਾਂ ਆ ਅਸੀਂ ਆਰਟੀਆਈ ਲਏ ਹੋਣੇ, ਉਦਾਂ ਇਹਨਾਂ ਨੇ ਸਾਨੂੰ ਦੇਣੇ ਨਹੀਂ।
ਸੋ ਦੋਸਤੋ, ਪੰਚਾਇਤਾਂ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਸਰਕਾਰੀ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਫਾਈਲਾਂ ਨੂੰ ਦਰੁਸਤ ਕਰਨ ਵਾਸਤੇ, ਤੇ ਐਸੇ ਤਹਿਤ ਕੱਲ ਨੂਰਮਹਿਲ ਸ਼ਹਿਰ ਦੇ ਵਿੱਚ ਦੇਰ ਰਾਤ ਇੱਕ ਮਾਮਲਾ ਸਰਗਰਮ ਆ ਜਾਂਦਾ ਹੈ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਤੱਕ ਵੀ ਸ਼ਮੂਲੀਅਤ ਹੋ ਜਾਂਦੀ ਹੈ ਤੇ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਵੀ ਲਾਏ ਜਾਂਦੇ ਨੇ। ਉਸੇ ਸੰਬੰਧ ਵਿੱਚ ਸਾਡੇ ਨਾਲ ਮੌਜੂਦ ਨੇ ਰਿਟਰਨਿੰਗ ਅਫਸਰ, ਜਿਨ੍ਹਾਂ ਦੇ ਕੱਲ ਇੱਕ ਵੀਡੀਓ ਵਾਇਰਲ ਹੁੰਦੀ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਤੁਹਾਡਾ?
ਮਨੋਜ ਕੁਮਾਰ ਜੀ।
ਮਨੋਜ ਕੁਮਾਰ ਜੀ, ਕੱਲ ਇੱਕ ਨੂਰਮਹਿਲ ਤੋਂ ਵੀਡੀਓ ਵਾਇਰਲ ਹੁੰਦੀ ਦੇਰ ਰਾਤ, ਜਿਸ ਦੇ ਵਿੱਚ ਤੁਸੀਂ ਗੱਡੀ ਵਿੱਚ ਬੈਠੇ ਆ ਤੇ ਕੁਝ ਲੋਕ ਤੁਹਾਡੀ ਗੱਡੀ ਰੋਕ ਕੇ ਖੜੇ ਆ। ਕੀ ਸੀ ਪੂਰਾ ਮਾਮਲਾ?
ਇਸ ਤਰ੍ਹਾਂ ਸੀਗਾ ਵੀ ਕੱਲ ਜਿਹੜਾ ਹੈਗਾ ਨਾਮਜ਼ਦਗੀਆਂ ਦਾ ਆਖਰੀ ਦਿਨ ਸੀਗਾ ਤੇ ਜਦੋਂ ਨਾਮਜ਼ਦਗੀਆਂ ਕੰਪਲੀਟ ਹੋ ਗਈਆਂ ਸਰਕਾਰੀ ਮਿੱਠੜੇ ਸਕੂਲ ਦੇ ਵਿੱਚ, ਤਾਂ ਉੱਥੇ ਸਾਡਾ ਦਫ਼ਤਰ ਸੀ ਆਰਓ 1 ਦਾ। ਜਦੋਂ ਕੰਪਲੀਟ ਹੋ ਗਈਆਂ ਸਾਰੀ, ਜਦੋਂ ਅਸੀਂ ਰਿਪੋਰਟ ਸੈਂਡ ਕਰ ਦਿੱਤੀ ਤੇ ਇਹ ਵਾਲੀ ਰਿਪੋਰਟ ਜਿਹੜਾ ਹੈਗਾ ਫਲੋਰ ਐਸਡੀਐਮ ਨੂੰ ਵੀ ਜਿਹੜੀ ਪਹੁੰਚ ਗਈ ਤੇ ਨਾਲ ਹੀ ਨਾਲ ਜਿਹੜਾ ਹੈਗਾ ਨੂਰਮਹਿਲ ਨੂੰ ਵੀ ਉਹਦੀ ਜਿਹੜੀ ਸੌਫਟ ਕਾਪੀ, ਯਾਨੀ ਕਿ ਆਪਾਂ ਕਹਿੰਦੇ ਨੈਟ ਦੇ ਰਾਹੀਂ ਪਹੁੰਚ ਗਈ। ਤਾਂ ਉਹਦੀ ਜਿਹੜੀ ਹਾਰਡ ਕਾਪੀ ਵੀ ਜਿਹੜੀ ਹੈਗੀ ਆ, ਅਸੀਂ ਉਹ ਜਿਹੜਾ ਹੈਗਾ ਨੂਰਮਹਿਲ ਤਹਿਸੀਲ ਦੇ ਵਿੱਚ ਸ਼੍ਰੀ ਸੁਰਜੀਤ ਰਾਮ ਦੇ ਰਾਹੀਂ ਉਹ ਭੇਜ ਦਿੱਤੀ। ਤਾਂ ਮੈਂ ਤਾਂ ਉਹ ਮੇਰੇ ਨਾਲ ਜਿਹੜੀ ਕਿ ਪੁਲਿਸ ਪਾਰਟੀ ਸਾਰੇ ਹੀ ਅਸੀਂ ਜਿਹੜੇ ਹੈਗੇ ਆ ਇੱਥੋਂ ਰਵਾਨਾ ਹੋਏ। ਮੇਰੇ ਪਿੱਛੇ ਪਿੱਛੇ ਜਿਹੜੇ ਹੈਗੇ ਆ ਪੁਲਿਸ ਵਾਲੀ ਪਾਰਟੀ ਵੀ ਸੀਗੀ, ਨੂਰਮਹਿਲ ਤੱਕ ਰਹੀ। ਉਸ ਤੋਂ ਬਾਅਦ ਵਿੱਚ ਜਿਹੜਾ ਹੈਗਾ ਨੂਰਮਹਿਲ ਤੋਂ ਜਦੋਂ ਮੈਂ ਆਪਣੇ ਪਿੰਡ ਵੱਲ ਨੂੰ ਜਾਣਾ ਸੀ ਤੇ ਮੈਂ ਸੁਰਜੀਤ ਰਾਮ ਦੇ ਜਿਹੜੇ ਕਿ ਨੂਰਮਹਿਲ ਖੜ ਕੇ ਉੱਥੇ ਵੇਟ ਕੀਤੀ ਵੀ ਤਾਂ ਕਿ ਜਿਹੜਾ ਹੈਗਾ ਉਹ ਤੋਂ ਮੈਂ ਪੁੱਛ ਸਕਾਂ ਵੀ ਕੀ ਜਿਹੜੀ ਰਿਪੋਰਟ ਜਿਹੜੀ ਹੈਗੀ ਫਾਰਮ ਨੰਬਰ 1, 2, 3 ਉਹ ਸਬਮਿਟ ਹੋ ਗਏ ਜਾਂ ਨਹੀਂ। ਇੰਨੇ ਨੂੰ ਹੀ ਜਿਹੜਾ ਹੈਗਾ ਆ ਪਿੱਛੋਂ ਕੋਈ ਜਿਹੜਾ ਹੈਗਾ ਵਿਅਕਤੀ ਨੇ ਆਣ ਕੇ ਮੇਰੀ ਗੱਡੀ ਨੂੰ ਜਿਹੜਾ ਹੈਗਾ ਖੜਕਾਇਆ ਤੇ ਜਦੋਂ ਮੈਂ ਸ਼ੀਸ਼ਾ ਖੋਲ੍ਹਿਆ ਤਾਂ ਉਸ ਵਿਅਕਤੀ ਨੇ ਇੱਕ ਜਿਹੜੀ ਫਾਈਲ ਜਿਹੜੀ ਹੈਗੀ ਆ ਉਹ ਅੰਦਰ ਨੂੰ ਜਿਹੜੀ ਹੈਗੀ ਆ ਉਹ ਸੁੱਟ ਦਿੱਤੀ। ਤਾਂ ਇੰਨੇ ਨੂੰ ਹੀ ਜਿਹੜੇ ਹੈਗੇ ਆ ਉਹਦੇ ਪਿੱਛੇ ਯਾਨੀ ਕਿ 7-8 ਜਿਹੜੇ ਹੈਗੇ ਵਿਅਕਤੀ ਆਣ ਕੇ ਉਹਨਾਂ ਨੇ ਮੇਰੀ ਗੱਡੀ ਦੇ ਮੂਹਰੇ ਆਪਣੇ ਬਾਈਕ ਜਿਹੜੇ ਹੈਗੇ ਲਗਾ ਲਏ ਤੇ ਨਾਲ ਯਾਨੀ ਕਿ ਰੌਲਾ ਪਾ ਦਿੱਤਾ ਹੈਗਾ ਵੀ ਆਹ ਦੇਖੋ, ਆਹ ਦੇਖੋ, ਵੀ ਯਾਨੀ ਕਿ ਇਸ ਟਾਈਮ ਤੇ ਫਾਈਲਾਂ ਲਈਆਂ ਜਾ ਰਹੀਆਂ।
ਸਰ, ਕਿਹੜਾ ਫਾਈਲਾਂ ਲੈਣ ਦਾ ਸਮਾਂ ਸੀਗਾ, ਉਹ ਸਰਕਾਰ ਨੇ ਕਿੰਨੇ ਵਜੇ ਤੱਕ ਕੀਤਾ?
ਫਾਈਲਾਂ ਲੈਣ ਦਾ ਜਿਹੜਾ ਹੈਗਾ ਆ ਸਮਾਂ ਸੀ 3 ਵਜੇ ਤੱਕ ਸੀਗਾ ਵੀ 3 ਵਜੇ ਤੱਕ ਯਾਨੀ ਕਿ ਜਿਹੜੇ ਗੇਟ ਦੇ ਅੰਦਰ ਜਿਹੜੇ ਹੈਗੇ ਐਂਟਰ ਕਰ ਜਾਂਦੇ ਸੀਗੇ, ਠੀਕ ਨਹੀਂ, ਉਹਨਾਂ ਦੀਆਂ ਫਾਈਲਾਂ ਲੈ ਲੈਣੀਆਂ ਸੀਗੀਆਂ। ਉਸ ਤੋਂ ਬਾਅਦ ਉਹਨਾਂ ਨੂੰ ਸਬਮਿਟ ਕਰਨ ਵਾਸਤੇ ਜਿੰਨਾ ਵੀ ਟਾਈਮ ਲੱਗਦਾ ਹੈਗਾ ਆ, ਟਾਈਮ ਲਾ ਕੇ ਜਿਹੜਾ ਹੈਗਾ ਉਹ ਵਾਲੀ ਰਿਪੋਰਟ ਤੁਸੀਂ ਭੇਜਣੀ ਸੀ।
ਮੰਨ ਲਓ ਜਿਹੜਾ 3 ਵਜੇ ਤੱਕ ਐਂਟਰ ਕਰ ਗਿਆ, ਉਹਨੂੰ ਫਿਨਿਸ਼ ਕਰਕੇ ਹੀ ਤੋਰਨਾ ਹੈ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਸਰ, ਮੌਕੇ ਤੇ ਦੇਖਿਆ ਗਿਆ ਕਾਫੀ ਲੋਕਾਂ ਨੇ ਮੰਨ ਲਓ ਤੁਹਾਡੇ ਤੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲਗਾਏ। ਕਈਆਂ ਨੇ ਕਿਹਾ ਵੀ ਤੁਸੀਂ ਰਿਸ਼ਵਤ ਲੈ ਕੇ ਆਹ ਕੰਮ ਕਰ ਰਹੇ ਆ, ਜਾਂ ਮੰਨ ਲਓ ਤੁਸੀਂ ਚਲਾਕੀਆਂ ਕਰ ਰਹੇ ਆ। ਤੇ ਸਰ, ਕਾਫੀ ਮਾਹੌਲ ਤਣਾਅਪੂਰਨ ਹੋਣ ਦੇ ਨਾਲ ਨਾਲ ਇਸ ਗੱਲ ਵੀ ਸੁਣਨ ਤੇ ਆਈ ਹੈ ਵੀ ਕਿਹੜਾ ਦਿਨ ਦੇ ਸਮੇਂ ਵੀ ਤੁਹਾਡੇ ਸੈਂਟਰ ਦੇ ਉੱਤੇ ਵੀ ਹੰਗਾਮਾ ਹੋਇਆ ਸੀ, ਪੱਤਰਕਾਰ ਦੇ ਨਾਲ ਕੁਝ ਮਾਮਲਾ ਹੋਇਆ। ਉਹ ਕੀ ਮਾਮਲਾ ਸੀ?
ਉਹ ਇਸ ਤਰ੍ਹਾਂ ਸੀਗਾ ਵੀ ਜਦੋਂ ਜਾਣੀ ਕਿਹੜਾ ਹੈਗਾ ਆ ਨਾਮਜ਼ਦਗੀਆਂ ਦਾ ਕੰਮ ਚੱਲ ਰਿਹਾ ਸੀ ਤਾਂ ਕੋਈ ਬਾਹਰੋਂ ਜਾਣੀ ਕਿ ਕੋਈ ਪੱਤਰਕਾਰ ਸੀ, ਜਿਹਨੂੰ ਮੈਂ ਜਾਣਦਾ ਨਹੀਂ ਸੀਗਾ ਵੀ ਨਾ ਵੀ ਉਹ ਪੱਤਰਕਾਰ ਹੈ ਜਾਂ ਕਿੱਦਾਂ ਹੈ, ਠੀਕ ਨਹੀਂ, ਉਹ ਅੰਦਰ ਆਣ ਕੇ ਜਿਹੜਾ ਹੈ ਵੀਡੀਓਗ੍ਰਾਫੀ ਕਰ ਰਿਹਾ ਸੀ ਤੇ ਮੈਂ ਉਹਨੂੰ ਵੀਡੀਓਗ੍ਰਾਫੀ ਕਰਨ ਤੋਂ ਰੋਕਿਆ ਤੇ ਪੁਲਿਸ ਵਾਲਿਆਂ ਨੂੰ ਉਹਨੇ ਸੂਚਿਤ ਕੀਤਾ ਵੀ ਇਹਨੇ ਜਾਣੀ ਕਿ ਜੋ ਵੀ ਵੀਡੀਓ ਬਣਾਈ ਹੈਗੀ ਆ, ਉਸ ਨੂੰ ਡਿਲੀਟ ਕਰ ਦਿੱਤੀ ਜਾਵੇ, ਕਿਉਂਕਿ ਇਹ ਸਰਕਾਰੀ ਕੰਮ ਸੀ। ਤਾਂ ਉਹਨਾਂ ਨੇ, ਪੁਲਿਸ ਵਾਲਿਆਂ ਨੇ ਉਸਦਾ ਫੋਨ ਲੈ ਕੇ ਤਾਂ ਉਹਨੇ ਉਹ ਵਾਲੀ ਜਿਹੜੀ ਵੀਡੀਓ ਡਿਲੀਟ ਕਰ ਦਿੱਤੀ ਸੀ। ਉਸ ਤੋਂ ਬਾਅਦ ਉਹ ਇੱਥੋਂ ਚਲਾ ਗਿਆ ਸੀ।
ਸਰ, ਮੈਂ ਤੁਹਾਡੀ ਗੱਲ ਨੂੰ ਵਿੱਚ ਰੋਕਣ ਲੱਗਾ। ਜਦੋਂ ਮੰਨ ਲਓ ਉੱਥੇ ਉਹ ਵੀਡੀਓਗ੍ਰਾਫੀ ਕਰ ਰਹੇ ਸੀਗੇ, ਤੁਸੀਂ ਇੱਥੇ ਕੋਈ ਸਾਈਨ ਵਗੈਰਾ ਲਾਇਆ ਹੋਇਆ ਸੀ ਜਿਸ ਵਿੱਚ ਲਿਖਿਆ ਜਾਵੇ ਵੀ ਇੱਥੇ ਵੀਡੀਓਗ੍ਰਾਫੀ ਕਰਨੀ ਮਨਾ ਹੈ?
ਨਹੀਂ, ਇਸ ਤਰ੍ਹਾਂ ਤਾਂ ਕੋਈ ਵੀ ਜਿਹੜਾ ਲਿਖ ਕੇ ਨਹੀਂ ਲਾਇਆ ਸੀ, ਪਰ ਆਮ ਪਤਾ ਹੀ ਹੈ ਇਲੈਕਸ਼ਨ ਦੇ ਕੰਮ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜੇਕਰ ਕੋਈ ਯਾਨੀ ਕਿ ਨਾਮਜ਼ਦ ਹੁੰਦੇ ਹੈਗੇ ਫੋਟੋਗ੍ਰਾਫਰ ਜਾਂ ਵੀਡੀਓਗ੍ਰਾਫਰ ਜਾਂ ਇਹਨੇ ਪੱਤਰਕਾਰ, ਉਹੀ ਆ ਸਕਦੇ ਹੁੰਦੇ ਅੰਦਰ।
ਕੋਈ ਹਦਾਇਤਾਂ ਸਰ, ਕੋਈ ਹਦਾਇਤਾਂ ਸੀਗੀ?
ਅੰਦਰ ਆਣ ਕੇ ਜਿਹੜਾ ਫੋਟੋਗ੍ਰਾਫੀ ਕਰ ਸਕਦੇ ਹੁੰਦੇ ਹੈਗੇ ਜਾਂ ਆਮ ਨੂੰ ਇਜਾਜ਼ਤ ਨਹੀਂ ਹੁੰਦੀ।
ਸਰ, ਚਰਚਾ ਵਿੱਚ ਸੀ ਵੀ ਉਸ ਵੇਲੇ ਜਦੋਂ ਵੀਡੀਓਗ੍ਰਾਫੀ ਕਰ ਰਹੇ ਸੀ, ਇੱਥੇ ਕੁਝ ਗੱਲਬਾਤ ਹੋਣ ਕਾਰਨ ਕਿਹੜਾ ਮਾਹੌਲ ਹੈ ਤਣਾਅਪੂਰਨ ਹੋ ਗਿਆ ਸੀਗਾ। ਕੀ ਇਹੋ ਜਿਹੇ ਹਾਲਾਤਾਂ ਵਿੱਚ ਵੀ ਪੱਤਰਕਾਰ ਨੂੰ ਪਰਮਿਸ਼ਨ ਲੈ ਕੇ ਵੀਡੀਓਗ੍ਰਾਫੀ ਕਰਨੀ ਪਊਗੀ? ਇਸ ਸੰਬੰਧੀ ਕੋਈ ਹਦਾਇਤਾਂ ਸੀਗੀਆਂ ਸਰ ਕੋਈ?
ਨਹੀਂ, ਇਸ ਸੰਬੰਧੀ ਤਾਂ ਮੈਂ ਕੋਈ ਇਹ ਵੀ ਜਾਣੀ ਕਿ ਜਿਹੜਾ ਹੈਗਾ ਆ ਵੀ ਜੋ ਵੀ ਡਿਪਾਰਟਮੈਂਟ ਹੈ, ਇਲੈਕਸ਼ਨ ਕਮਿਸ਼ਨ ਦੇ ਅਨੁਸਾਰ ਹੀ ਜਾਣੀ ਕਿ ਉਹਨਾਂ ਦੇ ਹੀ ਹੁੰਦੇ ਪੱਤਰਕਾਰ, ਉਹੀ ਜਿਹੜੀ ਇਹ ਵੀਡੀਓਗ੍ਰਾਫੀ ਕਰ ਸਕਦੇ ਹੈਗੇ ਆ।
ਨਹੀਂ ਸਰ, ਕਿਹੜਾ ਪੱਤਰਕਾਰ ਹੁੰਦਾ ਇਹ ਸਾਂਝਾ ਹੁੰਦਾ, ਕਦੀ ਵੀ ਕਿਸੇ ਅਦਾਰੇ ਦਾ ਪੱਤਰਕਾਰ ਨਹੀਂ ਹੁੰਦਾ ਗਾ। ਤੁਹਾਡੀ ਨੌਲੇਜ ਵਾਸਤੇ ਮੈਂ ਗੱਲ ਦੱਸਦਾ, ਹੋ ਸਕਦਾ ਵੀ ਸਰਕਾਰ ਦੇ ਕਿਸੇ ਨੇ ਡਿਊਟੀਆਂ ਲਾਈਆਂ ਹੋਣ ਜਾਂ ਯੈਲੋ ਕਾਰਡ ਵਾਲਿਆਂ ਨੂੰ ਇਸ਼ੂ ਹੁੰਦਾ, ਪਰ ਪੱਤਰਕਾਰ ਸਾਨੂੰ ਸਾਂਝਾ ਹੁੰਦਾ ਹੈ, ਕਦੀ ਵੀ ਇੱਕ ਪਾਰਟੀ ਦਾ ਪੱਤਰਕਾਰ ਨਹੀਂ ਹੁੰਦਾ।
ਹਾਂਜੀ ਹਾਂਜੀ। ਨਹੀਂ, ਉਹ ਤਾਂ ਠੀਕ।
ਚਲੋ ਸਰ, ਮੈਂ ਦੂਜੀ ਗੱਲ ਤੇ ਆਉਣਾ ਆ।
ਹਾਂਜੀ
ਉਹ ਮੌਕੇ ਤੇ ਸਰ ਜੋ ਵੀ ਹੋਇਆ ਉਸ ਵੇਲੇ, ਤੁਸੀਂ ਫਾਈਲ ਲਈ ਜਾਂ ਨਹੀਂ ਲਈ ਹੈਗੀ, ਸਰ ਆਪਣਾ ਕਿਹੜਾ ਤੁਹਾਡਾ ਉੱਥੇ ਤੁਸੀਂ ਕਹਿੰਦੇ ਵੀ ਮੈਂ ਕੋਈ ਸਪਸ਼ਟੀਕਰਨ ਨਹੀਂ ਦੇਣਾ ਹੈਗਾ।
ਹੂੰ ਹਾਂਜੀ ਹਾਂਜੀ ਹਾਂਜੀ
ਤੁਸੀਂ ਐਜ਼ ਏ ਪਬਲਿਕ ਸਰਵੈਂਟ ਹੋ, ਮੰਨ ਲਓ ਜਨਤਾ ਦੇ ਨੌਕਰ ਹੋ ਨਾ, ਤੇ ਸਰ ਜਨਤਾ ਦਾ ਨੌਕਰ ਜਨਤਾ ਨੂੰ ਜਵਾਬਦੇਹੀ ਨਾ ਹੋਵੇ, ਇਹ ਨਹੀਂ ਗੱਲ ਸਮਝ ਲੱਗੀ ਜੀ ਇਹ ਕਰ।
ਹਾਂਜੀ ਹਾਂਜੀ। ਹਾਂਜੀ। ਨਹੀਂ, ਬਿਲਕੁਲ ਇਸ ਤਰ੍ਹਾਂ ਹੁੰਦਾ ਹੈ, ਜਦੋਂ ਭੀੜ ਦੇ ਵਿੱਚ ਤੁਸੀਂ ਖੜੇ ਹੋ, ਠੀਕ ਨਹੀਂ, ਭੀੜ ਨੇ ਪਤਾ ਨਹੀਂ ਤੁਹਾਡੇ ਤੇ ਕਿਹੜੇ ਕਿਹੜੇ ਇਲਜ਼ਾਮ ਦੇ ਲਾਈ ਜਾਣੇ ਹੈਗੇ ਆ। ਉਸ ਤੋਂ ਜਾਣੀ ਕਿਹੜਾ ਬਚਣ ਦੇ ਲਈ ਸ਼ਾਂਤ ਰਹਿਣਾ ਜਾਣੀ ਕਿ ਸਭ ਤੋਂ ਵੱਡੀ ਚੀਜ਼ ਹੈਗੀ ਆ। ਜੋ ਵੀ ਤੁਸੀਂ ਸਪਸ਼ਟੀਕਰਨ ਦੇਣਾ ਹੈ, ਉਹ ਆਪਣੇ ਅਸੀਂ ਮਹਿਕਮੇ ਨੂੰ ਜਾਂ ਜਿਹੜਾ ਹੈ ਡਿਪਾਰਟਮੈਂਟ ਨੂੰ, ਜਿਹਨਾਂ ਸਾਡੀ ਡਿਊਟੀ ਲਾਈ ਹੈਗੀ ਆ, ਉਹਨੂੰ ਹੀ ਅਸੀਂ ਦੇਣ ਦੇ ਜ਼ਿੰਮੇਵਾਰ ਹੁੰਦੇ ਹੈਗੇ ਆ। ਜੇਕਰ ਅਸੀਂ ਆਮ ਜਾਣੀ ਕਿ ਜਿਹੜਾ ਹੈਗਾ ਆ, ਜੇਕਰ ਵੱਧ ਚੜ੍ਹ ਕੇ ਗੱਲ ਕਰਦੇ ਜਾਂ ਕੋਈ ਵੀ ਗੱਲ ਕਰਦੇ, ਤਾਂ ਉਹਦੇ ਨਾਲ ਫਿਰ ਗੱਲ ਜਿਹੜੀ ਹੈਗੀ ਉਹ ਵੱਧ ਜਾਂਦੀ ਹੈ।
ਨਹੀਂ ਸਰ, ਪਰ ਮੌਕੇ ਦੀ ਜਿਹੜੀ ਵੀਡੀਓ ਬਣ ਰਹੀ ਸੀ ਉਹ ਇੱਕ ਪੱਤਰਕਾਰ ਵੱਲੋਂ ਬਣਾਈ ਜਾ ਰਹੀ ਸੀਗੀ ਤੇ ਨਾ ਕਿ ਮੰਨ ਲਓ ਤੁਸੀਂ ਪਬਲਿਕ ਨੂੰ ਚਲੋ ਨਹੀਂ ਵੀ ਤੁਸੀਂ ਕਹਿੰਦੇ ਜਵਾਬ ਦੇਣਾ, ਪਰ ਪੱਤਰਕਾਰ ਨੂੰ ਜਵਾਬ ਦੇਣਾ ਇਹ ਤਾਂ ਗਲਤ ਗੱਲ ਵੀ ਨਹੀਂ ਜਵਾਬ ਦੇਣਾ।
ਜਵਾਬ ਜਾਣੀ ਕਿ ਜਿਹੜਾ ਜਿੰਨਾ ਮੈਨੂੰ ਚਾਹੀਦਾ ਸੀ ਦੇਣਾ, ਓਨਾ ਮੈਂ ਦੇ ਦਿੱਤਾ ਸੀਗਾ, ਜਿੰਨਾ ਮੇਰਾ ਬਣਦਾ ਸੀਗਾ, ਠੀਕ ਨੇ। ਬਾਕੀ ਜਿਹੜਾ ਹੈਗਾ ਆ ਵੀ ਜਿੰਨੀ ਲੋੜ ਸੀਗੀ, ਜਾਣੀ ਕਿ ਜਿਹੜਾ ਹੈਗਾ ਜਿੰਨੀ ਗੱਲਬਾਤ ਚਾਹੀਦੀ ਸੀ, ਓਨੀ ਹੀ ਮੈਂ ਕਰ ਦਿੱਤੀ, ਠੀਕ ਨੀ। ਬਾਕੀ ਜਾਣੀ ਕਿ ਜਿਹੜਾ ਹੈਗਾ ਜੇਕਰ ਜਿੰਨੀ ਆਪਾਂ ਇਹ ਗੱਲ ਵਧਾਵਾਂਗੇ, ਉਹਦੇ ਨਾਲ ਇਹ ਨੁਕਸਾਨ ਹੀ ਹੁੰਦਾ ਹੈ। ਗੁਰੂ ਸਾਹਿਬਾਨ ਨੇ ਵੀ ਕਿਹਾ ਹੈ, ਠੀਕ ਨੀ, ਕਿਉਂਕਿ ਜਿਹੜਾ ਹੈਗਾ ਆ ਜੇਕਰ ਤੁਸੀਂ ਸ਼ਾਂਤ ਰਹੋਗੇ ਤਾਂ ਸਮੱਸਿਆ ਦਾ ਹੱਲ ਹੈ। ਜੇਕਰ ਤੁਸੀਂ ਜਾਣੀ ਕਿ ਸ਼ਾਂਤ ਨਹੀਂ ਰਹਿੰਦੇ, ਇੱਕ ਦੂਜੇ ਤੇ ਬਲੇਮ ਕਰੀ ਚੱਲੋਗੇ, ਤੇ ਉਹਦਾ ਕੋਈ ਵੀ ਸਮਾਧਾਨ ਨਹੀਂ।
ਸਰ, ਕਿਹੜੇ ਕੱਲ ਪਬਲਿਕ ਵੱਲੋਂ ਦੋ ਨਾਂ ਲਿਆ ਗਏ ਸੀ, ਇੱਕ ਕਿਸੇ ਲੇਡੀ ਦਾ ਸੀ ਤੇ ਇੱਕ ਕਿਸੇ ਜੈਂਟਸ ਦਾ ਸੀਗਾ।
ਹਾਂਜੀ।
ਕੀ ਉਹਨਾਂ ਨੇ ਫਾਈਲਾਂ ਆਪਣੀਆਂ ਸਬਮਿਟ ਕੀਤੀਆਂ ਹੋਈਆਂ, ਉਹਨਾਂ ਦੇ ਵਿੱਚ ਨਾਮ ਹੈਗਾ ਨਾਮਜ਼ਦ ਕਿ ਨਹੀਂ ਹੈਗਾ?
ਨਹੀਂ, ਜਿਹੜਾ ਤੁਸੀਂ ਕਹਿੰਦੇ ਹੈਗੇ ਆ ਵੀ ਜਿੱਦਾਂ ਜਿਹੜਾ ਕੋਈ ਵੀ ਜਿੱਦਾਂ ਫਾਈਲ ਸਿੱਟਣ ਦੇ ਵਾਸਤੇ ਆ ਜਾਂ ਦੇਣ ਦੇ ਵਾਸਤੇ ਆ, ਠੀਕ ਨਹੀਂ, ਉਹਦਾ ਕੋਈ ਵੀ ਨਾਮ ਨਹੀਂ ਹੈ।
ਜਿਹੜਾ ਜੋ ਗੁਰਪ੍ਰੀਤ ਸਿੰਘ ਕਰਕੇ ਕੁਛ ਨਾਂ ਲੈਂਦੇ।
ਕਿਉਂਕਿ ਉਸ ਤੋਂ ਪਹਿਲਾਂ ਹੀ ਜਾਣੀ ਕਿ ਜਿਹੜਾ ਹੈਗਾ ਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਹੈਗਾ ਆ, ਅਸੀਂ ਇੱਥੋਂ ਸਕੂਲੋਂ ਸਾਰਾ ਕੰਮ ਕੰਪਲੀਟ ਕਰਕੇ, ਆਨਲਾਈਨ ਕਰਕੇ ਜਿਹੜਾ ਹੈਗਾ ਉਹਦੀ ਹਾਰਡ ਕਾਪੀ ਸਾਈਨ ਕਰਕੇ ਜਿਹੜਾ ਹੈਗਾ ਆ, ਇੱਕ ਜਿਹੜੀ ਕਾਪੀ ਪੁਲਿਸ ਵਾਲੇ ਨੂੰ ਦੇ ਕੇ, ਇੱਕ ਕਾਪੀ ਆਪਣੇ ਕੋਲ ਰੱਖ ਕੇ ਤੇ ਇੱਕ ਜਿਹੜੀ ਹੈਗੀ ਆ ਉਹ ਸੀਲੇ ਭੇਜ ਦਿੱਤੀ ਗਈ ਸੀ।
ਓਕੇ, ਮੰਨ ਲਓ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਉਹਨਾਂ ਦੇ ਵਿੱਚ ਨਾਂ ਨਹੀਂ ਹੈਗੇ।
ਉਸ ਵਿਅਕਤੀ ਦਾ ਜਿਹੜਾ ਹੈਗਾ ਆ, ਉਹ ਕਿਸੇ ਦਾ ਵੀ ਨਾਂ ਨਹੀਂ ਹੈ। ਹਾਂਜੀ।
ਨਹੀਂ ਹੈਗਾ। ਤੇ ਸਰ, ਜੋ ਕੱਲ ਮਾਮਲਾ ਹੋਇਆ, ਇਸ ਸੰਬੰਧੀ ਹੁਣ ਮੰਨ ਲਓ ਅੱਜ ਤੱਕ ਦੀ ਕੀ ਅਪਡੇਟ ਹੈ? ਮੰਨ ਲਓ ਉਸ ਤੋਂ ਬਾਅਦ ਕੀ ਤੁਸੀਂ ਕੋਈ ਰਿਪੋਰਟ ਪੇਸ਼ ਕੀਤੀ?
ਕਿਉਂਕਿ ਜਿਹੜਾ ਹੈਗਾ ਆ ਰਾਤੀ ਹੀ ਮੈਂ ਜਾਣੀ ਕਿ ਐਸਐਚਓ ਸਾਹਿਬ ਨੂੰ ਜਿਹੜਾ ਹੈਗਾ ਫੋਨ ਕਰ ਦਿੱਤਾ ਸੀਗਾ।
ਸੋ ਦੋਸਤੋ, ਕੱਲ ਦੇਰ ਰਾਤ ਇੱਕ ਵੀਡੀਓ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਇੱਕ ਰਿਟਰਨਿੰਗ ਅਫਸਰ ਦੀ ਗੱਡੀ ਰੋਕੀ ਜਾਂਦੀ ਆ ਤੇ ਉਸ ਸੰਬੰਧ ਵਿੱਚ ਇੱਕ ਖਬਰ ਵੀ ਪ੍ਰਕਾਸ਼ਿਤ ਹੁੰਦੀ ਆ ਤੇ ਖਬਰ ਪ੍ਰਕਾਸ਼ਿਤ ਕਰਨ ਵਾਲੇ ਛਨਕਾਟਾ ਟੀਵੀ ਦੇ ਐਮਡੀ ਗੁਰਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਰੰਧਾਵਾ ਸਾਹਿਬ, ਕੀ ਸੀ ਮਾਮਲਾ ਜੋ ਦੇਰ ਰਾਤ ਇੰਨਾ ਹੰਗਾਮਾ ਹੋ ਗਿਆ ਕਿ ਨੂਰਮਹਿਲ ਦੀਆਂ ਸੜਕਾਂ ਜਾਮ ਹੋ ਗਈਆਂ?
ਬਾਈ, ਅਸਲ ਦੇ ਵਿੱਚ ਨਾ ਜਿਹੜਾ ਦੇਰ ਰਾਤ ਵਾਲਾ ਮਾਮਲਾ ਸੀ, ਮੈਨੂੰ ਕਾਲ ਆਈ ਤੇ ਮੈਨੂੰ ਕਾਲ ਆਈ ਆ ਵੀ ਇੱਕ ਰਿਟਰਨਿੰਗ ਆਫੀਸਰ ਆ, ਜਿਹੜਾ ਕਿ ਨੂਰ ਮਹਿਲ ਦੀ ਜਿਹੜਾ ਮੰਡੀ, ਤਲਵਣ ਮੰਡੀ ਚੌਂਕ ਆ, ਉੱਥੋਂ ਆ ਕੇ ਕਿਸੇ ਪੰਚ ਦੀ ਫਾਈਲ ਪਿਕਅਪ ਕਰ ਰਿਹਾ ਆ।
ਓਕੇ।
ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ, ਜਿਹੜੀ ਫਾਈਲ ਸੀਗੀ, ਉਹ ਆਪਣੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਹੈਂਡਓਵਰ ਕਰ ਲਈ ਸੀ ਆਪਣੀ, ਆਪਣੇ ਹੱਥ 'ਚ ਲੈ ਲਈ ਸੀਗੀ।
ਓਕੇ।
ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਅੱਗੇ ਵਾਂਗ ਜਿਹੜਾ ਹੋਇਆ ਗੱਲਬਾਤ, ਕਿਉਂਕਿ ਉਹਨਾਂ ਨਾਲ ਮੈਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਜੀ ਸਾਨੂੰ ਗੱਡੀ ਦੀ ਤਾਕੀ ਖੋਲੀ, ਖੜਕਾਈ ਤੇ ਉਹ ਮੈਨੂੰ ਚੀਜ਼ ਫੜਾ ਗਿਆ ਤੇ ਮੈਂ ਫੜ ਲਈ, ਹੈਨਾ। ਵੀ ਜੇ ਫੜ ਲਈ ਆ ਭਾਈ, ਵੀ ਤੂੰ ਮੋੜ ਦੇ ਵੀ ਭਾਈ, ਮੈਂ ਇਹ ਚੀਜ਼ ਨਹੀਂ ਕਰ ਸਕਦਾ ਕੁਝ ਵੀ।
ਵੀ ਮੇਰੇ ਕੰਮ ਦੀ ਨਹੀਂ ਹੈਗੀ।
ਤੇਰੇ ਕੰਮ ਦੀ ਨਹੀਂ ਹੈਗੀ। ਉਹ ਜਿਹੜਾ ਦੂਜਾ ਬੰਦਾ ਸੀ, ਉਹ ਉੱਥੋਂ ਭੱਜ ਚੁੱਕਾ ਸੀ ਮੇਰੇ ਜਾਣ ਤੋਂ ਪਹਿਲਾਂ।
ਫੜਾਉਣ ਵਾਲਾ।
ਫੜਾਉਣ ਵਾਲਾ ਉਹ ਭੱਜ ਚੁੱਕਾ ਸੀਗਾ। ਉਹ ਪਤਾ ਇਹ ਲੱਗਿਆ ਵੀ ਜਿਹੜਾ ਬੰਦਾ ਜਿਹੜਾ ਫੜਾਉਣ ਵਾਲਾ ਸੀ, ਉਹ ਸੁੰਦਣਾ ਕਲਾਂ ਦਾ ਸੀ, ਬੀਐਸਪੀ ਦੇ ਨਾਲ ਸੰਬੰਧਿਤ ਬੰਦਾ ਸੀਗਾ।
ਓਕੇ।
ਜਿਸ ਤੱਕ ਇਹ ਚੀਜ਼ ਗੱਲ ਸਾਡੇ ਸਾਹਮਣੇ ਆਈ ਹੈ, ਠੀਕ ਹੈ ਜੀ। ਤੇ ਜਦੋਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹਨਾਂ ਨੇ ਕਿਹਾ ਵੀ ਭਾਈ ਸਾਡੇ ਵੱਲੋਂ ਸਿੱਧੇ ਡਾਇਰੈਕਟ ਮਨਾ ਕਰਤਾ ਜੀ, ਅਸੀਂ ਤਾਂ ਜੀ ਸਾਫ਼ ਛਵੀ ਵਾਲੇ ਬੰਦੇ ਆ, ਸਾਡਾ ਤਾਂ ਜੀ ਇਹਦੇ ਵਿੱਚ ਕੋਈ ਰੋਲ ਨਹੀਂ।
ਕੋਈ ਲੈਣ ਯਾਨੀ ਕਿ ਚੀਜ਼ ਬਰਾਮਦ ਹੋ ਗਈ, ਉਸ ਤੋਂ ਬਾਅਦ ਵੀ ਉਹਨਾਂ ਨੇ ਨਕਾਰਾ ਕਰ ਦਿੱਤਾ।
ਫਾਈਲ ਵੀ ਉਹਦੇ ਕੋਲੋਂ ਬਰਾਮਦ ਹੋਈ। ਨਕਾਰਾ ਕਰਤਾ।
ਚਲੋ, ਇਹ ਤਾਂ ਸੀਗੀ ਰਾਤ ਦੀ ਗੱਲ ਰੰਧਾਵਾ ਸਾਹਿਬ। ਇਸ ਤੋਂ ਪਹਿਲਾਂ ਦਿਨੇ ਇੱਕ ਤੁਹਾਡਾ ਗਰੁੱਪ ਦੇ ਵਿੱਚ ਮੈਸੇਜ ਆਉਂਦਾ ਆ, ਜਿਹਦੇ ਵਿੱਚ ਆਪਾਂ ਪੱਤਰਕਾਰ ਭਾਈਚਾਰਾ ਇਕੱਠੇ ਹੋਏ ਆ।
ਹਾਂਜੀ।
ਉਹਦੇ ਵਿੱਚ ਤੁਸੀਂ ਕੁਝ ਮਾਮਲਾ ਸੀਗਾ, ਗੱਲਬਾਤ ਕੀਤੀ ਵੀ ਮੇਰੇ ਨਾਲ ਇਹ ਇੱਥੇ ਧੱਕਾ ਹੋਇਆ, ਤੁਹਾਡੀ ਵੀਡੀਓ ਕੁਝ ਡਿਲੀਟ ਕਰ ਦਿੱਤੀ ਗਈ ਅਫਸਰ ਵੱਲੋਂ।
ਬਿਲਕੁਲ।
ਉਹ ਮਾਮਲਾ ਕੀ ਸੀਗਾ?
ਉਹ ਬਾਈ ਮਾਮਲਾ ਇਹ ਸੀਗਾ ਵੀ ਮੈਂ ਨਾ ਬਿਲਗੇ ਅਸੀਂ ਪੇਪਰਾਂ ਦੇ ਸੰਬੰਧ ਵਿੱਚ ਕਵਰੇਜ ਕਰਨ ਗਏ ਹੋਏ ਸੀਗੇ। ਬਿਲਗੇ ਤੋਂ ਮੈਨੂੰ ਕਾਲ ਆਉਂਦੀ ਆ ਵੀ ਮਿੱਠੜੇ ਦੇ ਵਿੱਚ ਜਿਹੜੇ ਪੇਪਰਾਂ ਨੂੰ ਲੈ ਕੇ ਨਾ ਕੁਝ ਬੀਏ ਬੰਦੇ ਆ, ਉਹ ਧੱਕਾ ਕਰ ਰਹੇ ਆ।
ਓਕੇ।
ਠੀਕ ਹੈ ਜੀ, ਵੀ ਤੁਸੀਂ ਬਾਈ ਜਲਦੀ ਆਓ। ਅਸੀਂ ਉੱਥੇ ਮੌਕੇ ਤੇ ਪਹੁੰਚੇ ਆ। ਮੌਕੇ ਤੇ ਮੌਜੂਦਾ ਸਰਕਾਰ ਦੇ ਵੀ ਦੋ ਨੁਮਾਇੰਦੇ, ਦੋ ਤਿੰਨ ਨੁਮਾਇੰਦੇ ਉੱਥੇ ਮੌਜੂਦ ਸੀਗੇ।
ਗੱਲਬਾਤ ਹੋਈ ਤੇ ਉੱਥੇ ਅੰਦਰ ਜਾ ਕੇ ਜਦੋਂ ਪਤਾ ਲੱਗਾ, ਜਿਹੜਾ ਰਿਟਰਨਿੰਗ ਆਫੀਸਰ ਸੀ ਨਾ, ਉਹ ਲੋਕਾਂ ਨੂੰ ਵੀਡੀਓ ਦਿਖਾ ਰਿਹਾ ਸੀ ਫੋਨ ਤੇ ਇਸ ਤਰੀਕੇ ਨਾਲ ਵੀ ਆਹ ਦੇਖੋ ਵੀਡੀਓਜ਼, ਆਹ ਦੇਖੋ ਵੀਡੀਓਜ਼, ਹਨਾ।
ਓਕੇ ਓਕੇ
ਉਹ ਖੁਦ ਆਹ ਵੀਡੀਓ ਉਹਨੇ ਬਣਾਈਆਂ ਹੋਈਆਂ ਸੀਗੀਆਂ ਤੇ ਉਹ ਇਹ ਕਹਿ ਰਿਹਾ ਸੀ ਵੀ 3 ਵਜੇ ਤੋਂ ਬਾਅਦ ਦੀਆਂ ਮੈਂ ਫਾਈਲਾਂ ਨਹੀਂ ਫੜਨੀਆਂ।
ਹੂੰ ਹੂੰ ਅੱਛਾ ਜੀ।
ਜਿਹੜੀਆਂ 3 ਵਜੇ ਤੋਂ ਬਾਅਦ ਜਿਹੜੀਆਂ ਫਾਈਲਾਂ, ਹਦਾਇਤਾਂ ਸੀ ਨਾ ਵੀ 3 ਵਜੇ ਤੋਂ ਬਾਅਦ ਵਾਲੀਆਂ ਜਿਹੜੀਆਂ ਫਾਈਲਾਂ ਉਹ ਨਹੀਂ ਫੜਨੀਆਂ।
ਉਹ ਹਦਾਇਤਾਂ 3 ਵਜੇ ਤੱਕ ਸੀ। ਹੂੰ ਬਿਲਕੁਲ ਬਿਲਕੁਲ। ਹੂੰ
ਤੇ ਸਾਨੂੰ ਵੀ ਲੱਗਾ ਯਾਰ ਬਹੁਤ ਵਧੀਆ ਕੰਮ ਹੈ ਨਾ ਵੀ ਰਿਟਰਨਿੰਗ ਆਫੀਸਰ ਇੰਨਾ ਕੰਮ ਕਰ ਰਿਹਾ, ਸਾਨੂੰ ਵੀ ਉਹਦੀ ਮਦਦ ਲਈ ਕੰਮ ਕਰਨਾ ਚਾਹੀਦਾ।
ਬਿਲਕੁਲ।
ਤੇ ਕੁਝ ਮੇਰੇ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਹੋਈ, ਨੁਮਾਇੰਦੇ ਜਿਹੜੇ ਉੱਥੇ ਸੀ ਉਸ ਟਾਈਮ ਉੱਥੋਂ ਚਲੇ ਜਾ ਚੁੱਕੇ ਸੀ ਤੇ ਮੈਨੂੰ ਕਹਿੰਦੇ ਵੀ ਭਾਈ ਤੁਸੀਂ ਰੁਕੋ, ਤੁਸੀਂ ਜ਼ਰੂਰ ਧਿਆਨ ਰੱਖਿਓ ਵੀ ਜੇ ਇੱਥੇ ਕੋਈ ਘਪਲਾਬਾਜ਼ੀ ਹੁੰਦੀ ਹੈ ਤਾਂ ਤੁਸੀਂ ਇਹਦਾ ਧਿਆਨ ਜ਼ਰੂਰ ਦੇਣਾ ਹੈ।
ਹੂੰ ਹੂੰ
ਉੱਥੇ ਆਪਣੇ ਨੂਰਮਹਿਲ ਦੇ SHO ਸਾਹਿਬ ਸੈਣੀ ਸਾਹਿਬ ਤੇ ਨਾਲ ਉੱਥੇ ਵਿਜੇ ਕੁਮਾਰ DSPD, ਉਹ ਉੱਥੇ ਆਉਂਦੇ ਆ।
ਬਿਲਕੁਲ।
ਉੱਥੇ ਜਾਂ ਜਿਹੜੇ ਅੰਦਰ ਬੰਦੇ ਹੁੰਦੇ ਆ ਉਹਨਾਂ ਨੂੰ ਕਾਫੀ ਦਬਕੇ ਦੁਬਕੇ ਮਾਰ ਕੇ ਬਾਹਰ ਕੱਢਦੇ ਆ।
ਓਕੇ, ਵੀ ਰਸ਼ ਵਾਧੂ ਕਰਾਊਡ ਘਟਾ ਦਿਓ।
ਠੀਕ ਹੈ ਜੀ, ਰਸ਼ ਜਿਹੜਾ ਆ ਕਾਫੀ ਘਟਾਇਆ ਲਿਆ ਉਹਨਾਂ ਨੇ ਵੀ, ਸਾਈਡ ਤੇ ਕਰਕੇ ਸਾਈਡ ਤੇ ਬਿਠਾਤੇ ਸਾਰੇ ਕਰਕੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹੁੰਦਾ ਕੀ ਆ ਵੀ ਪੇਪਰ ਭਰਦੇ ਭਰਦੇ ਬਾਈ ਨੇਮ ਲੈ ਰਹੇ ਨੇ, List wise by name ਕਰ ਰਹੇ ਨੇ।
ਉਹ list wise। ਹੂੰ ਹੂੰ
ਉੱਥੋਂ ਦੇ ਇੱਕ ਆਪਣੇ ਪੱਤਰਕਾਰ ਭਰਾ ਜਿਹੜੇ ਹੈਗੇ ਆ, ਅਵਤਾਰ ਚੰਦ ਦੀ ਵਾਰੀ ਆਉਂਦੀ ਆ, ਉਹਦਾ ਨਾਂ ਲੈਂਦੇ ਵੀ ਭਾਈ ਅਵਤਾਰ ਚੰਦ ਤੁਸੀਂ ਇਹ ਤੁਹਾਡੀ ਫਾਈਲ ਮੂਹਰੇ ਪਈ ਆ, ਉਹਦੀ ਚੈੱਕ ਕਰ ਰਹੇ ਆ।
ਓਕੇ। ਹੂੰ ਹੂੰ
ਬਾਹਰੋਂ ਇੱਕ ਬਿੱਲੂ ਬਿੱਲੂ ਆ ਨਾ, ਉਹ ਲਗਭਗ ਸੁੰਦਣਾ ਪਿੰਡ ਦਾ, ਆਪਣੇ ਆਪ ਤੋਂ ਹੁਣ NRI ਕਹਿ ਰਿਹਾ, ਪਹਿਲਾਂ ਤਾਂ ਟਰੈਵਲ ਏਜੰਟ ਹੈ ਸ਼ਾਇਦ ਉਹ।
ਓਕੇ।
ਡੋਂਕੇ ਡੂੰਕੇ ਕਾਫੀ ਵੱਡੇ ਲੈਵਲ ਦੀਆਂ ਉਹਨੇ ਲਵਾਈਆਂ ਹੋਈਆਂ ਲੋਕਾਂ ਨੂੰ, ਹਨਾ।
ਓਕੇ।
ਕੋਈ ਬੱਚੇ ਪਤਾ ਨਹੀਂ ਕਿਵੇਂ ਕਿਵੇਂ ਹੋਣਾ, ਉਹ ਬਾਈ ਦੀ ਗੱਲ ਆ ਨਾ।
ਹੂੰ ਹੂੰ ਹੂੰ
ਉਹ ਬੰਦੇ ਨੇ ਆ ਕੇ ਨਾ ਅੰਦਰ ਬਾਜੀ ਬੇਤੁਕੀ ਗੱਲ ਗਾਲੀ ਗਲੋਚ ਸ਼ੁਰੂ ਕਰਤਾ ਬਾਜੀ ਅਫਸਰਾਂ ਸਾਹਮਣੇ।
ਅਫਸਰਾਂ ਦੇ ਸਾਹਮਣੇ। ਓਕੇ
ਤੇ ਜਦੋਂ ਉਹ ਅਫਸਰਾਂ ਸਾਹਮਣੇ ਗੱਲ ਕਰ ਰਿਹਾ ਤੇ ਮੈਂ ਨਾ ਸਾਈਡ ਤੇ ਖੜਾ ਆ, ਜਿੱਥੇ ਰਿਟਰਨਿੰਗ ਆਫੀਸਰ ਖੜੇ, ਮੈਂ ਉਹਦੇ ਸਾਈਡ ਤੇ ਖੜਾ ਤੇ ਮੈਂ ਉਹਨੂੰ ਰਿਕਾਰਡ ਕਰ ਲਿਆ। ਉਹ ਜਿਹੜਾ ਬੰਦਾ ਕਰ ਰਿਹਾ ਸੀ ਗਾਲੀ ਗਲੋਚ ਕਰ ਰਿਹਾ, ਮੈਂ ਉਹਨੂੰ ਰਿਕਾਰਡਿੰਗ ਕਰਨੀ ਸ਼ੁਰੂ ਕਰਤੀ।
ਓਕੇ
ਨਾਲ ਉਹਦੇ ਇੱਕ ਸੁੰਨੜ ਕਲਾਂ ਦਾ ਇੱਕ ਰੈਪੂਟੇਟਡ ਢਾਡੀ, ਉਹ ਨਾਲ ਉਹ ਢਾਡੀ ਨੇ ਚੁੱਪ ਨਹੀਂ ਕਰਾਇਆ ਉਹਨੂੰ।
ਓਕੇ। ਅੱਛਾ ਜੀ।
ਜਿਹੜਾ ਉਹ ਬੰਦਾ ਬੋਲ ਰਿਹਾ ਸੀ, ਉੱਥੇ ਧੀਆਂ ਭੈਣਾਂ ਵੀ ਸੀ, ਉੱਥੇ ਮਾਵਾਂ ਵੀ ਸੀ ਸਾਰੀਆਂ ਦੀਆਂ, ਉੱਥੇ ਅਪਸ਼ਬਦ ਨਾ ਬੋਲ।
ਆ ਵੀ ਉਹਨੂੰ ਰੋਕਿਆ ਨਹੀਂ ਵੀ ਤੂੰ ਅਪਸ਼ਬਦ ਨਾ ਬੋਲ ਕੋਈ। ਹੂੰ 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 ਬਿਲਕੁਲ, ਪੱਤਰਕਾਰ ਨੇ ਆਪਣਾ ਕੰਮ ਕਰਨਾ ਆ।
ਉੱਥੇ ਮੈਂ ਚੁੱਪ ਸ਼ਾਂਤ ਬੈਠਾ ਪਿਆ ਸੀ। ਆਪਾਂ ਸਿਰਫ ਆਪਣਾ ਕੈਮਰਾ ਆਉਣਾ ਵੀ ਆਪਾਂ ਰਿਕਾਰਡਿੰਗ ਕਰੀ, that's it, okay, ਹਨਾ। ਸਾਡਾ ਕੰਮ ਉਹ ਸੀ ਵੀ ਕੱਲ ਨੂੰ ਇੱਦਾਂ ਦੇ ਬੰਦੇ ਕੱਲ ਨੂੰ ਉੱਥੇ ਸਰਕਾਰ ਦੇ ਉੱਤੇ ਧੱਕੇਸ਼ਾਹੀ ਦਾ ਇਲਜ਼ਾਮ ਲਾਉਣਗੇ ਵੀ ਭਾਈ ਧੱਕੇਸ਼ਾਹੀ ਸਰਕਾਰ ਵੱਲੋਂ ਹੁੰਦੀ ਆ, ਕਿਉਂਕਿ ਮੈਂ ਉੱਥੇ ਮੌਜੂਦ ਸੀ, ਆਈਆਂ ਨਹੀਂ, ਠੀਕ ਹੈ ਜੀ, ਉੱਥੇ ਮੌਜੂਦ ਸੀ ਵੀ ਇੱਥੇ ਅੱਛਾ ਇੱਥੇ ਉਲਟ ਹੋ ਗਿਆ, ਇੱਥੇ ਸਰਕਾਰ ਦੇ ਉੱਤੇ ਧੱਕੇਸ਼ਾਹੀ ਹੋ ਗਈ,
ਬਿਲਕੁਲ। ਕਾਫੀ ਖਬਰਾਂ ਆਈਆਂ ਵੀ ਸਰਕਾਰ ਧੱਕੇਸ਼ਾਹੀ ਕਰ ਰਹੀ ਆ। ਅੱਛਾ ਜੀ। ਵੀ ਮੌਜੂਦਾ ਸਰਕਾਰ ਦੇ ਉੱਪਰ ਧੱਕੇਸ਼ਾਹੀ ਹੋ।
ਉਹ ਉੱਪਰ ਧੱਕੇਸ਼ਾਹੀ ਹੋ ਗਈ।
ਓਕੇ।
ਜਦੋਂ ਇੰਨੀ ਗੱਲ ਹੋਈ ਤੇ ਮੈਂ ਵੀਡੀਓ ਬਣਾਈ, ਉਹ ਜਿਹੜਾ ਸੁਣਨਾ ਹੁੰਦਾ ਜਿਹੜਾ ਬੰਦੇ ਸੀ ਨਾ, ਜਿਹੜੇ ਉਹ BSP ਨਾਲ ਸੰਬੰਧਿਤ ਸੀ, ਪਤਾ ਨਹੀਂ ਅਕਾਲੀ ਦਲ ਵਾਲੇ ਨਾ, ਉਹਨਾਂ ਨੇ ਇਸ਼ਾਰਾ ਮਾਰਿਆ ਉਹਨੂੰ ਵੀ ਵੀਡੀਓ ਬਣਾਈ ਜਾ ਰਹੀ ਹੈ।
ਹੂੰ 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 ਇਹਨੂੰ ਮਾਰਿਆ ਇਸ਼ਾਰਾ?
ਜਿਹੜਾ ਉਹ ਰਿਟਰਨਿੰਗ ਆਫੀਸਰ ਬੈਠਾ, ਰਿਟਰਨਿੰਗ ਆਫੀਸਰ ਮੈਨੂੰ ਬੁਲਾਉਂਦਾ, ਉਹਨੂੰ ਪਤਾ ਵੀ ਸੀ ਵੀ ਮੈਂ ਪੱਤਰਕਾਰ ਆ।
ਓਕੇ ਓਕੇ। ਪਰ ਮੈਂ ਤੁਹਾਡੀ ਗੱਲ ਇੱਥੇ ਰੋਕਣਾ ਚਾਹੁੰਦਾ ਆ, ਉਹਨਾਂ ਨੇ ਆਪਣੇ ਪੱਖ 'ਚ ਕਿਹਾ ਵੀ ਮੈਨੂੰ ਉਹ ਬੰਦੇ ਦਾ ਪਤਾ ਹੀ ਨਹੀਂ ਵੀ ਕੌਣ ਬੰਦਾ ਵੀਡੀਓ ਬਣਾ ਰਿਹਾ ਸੀ।
ਅੱਛਾ ਇੱਕ ਚੀਜ਼, ਅੱਛਾ ਇਹਨੇ ਨਹੀਂ ਗੱਲ ਕਹੀ ਆ।
ਤਾਂ ਉਹਨੇ ਕਿਹਾ ਵੀ ਉਹ ਕਹਿੰਦੇ ਸਰਕਾਰ ਦੇ ਵੱਲੋਂ ਅਪਾਇੰਟ ਹੁੰਦੇ ਪੱਤਰਕਾਰ ਜਿਹੜੇ ਵੀਡੀਓ ਬਣਾ ਸਕਦੇ ਆ।
ਅੱਛਾ ਜਦੋਂ ਮੈਂ ਤੁਹਾਨੂੰ ਗੱਲ ਦੱਸਦਾ ਜੀ, ਮੈਂ ਤੁਹਾਨੂੰ ਗੱਲ ਦੱਸਦਾ, ਅਸੀਂ ਉੱਥੇ ਵੀਡੀਓ ਬਣਾਉਣ ਗਏ ਸੀ ਸਿਰਫ ਧੱਕੇਸ਼ਾਹੀ ਦੀ।
ਬਿਲਕੁਲ।
ਠੀਕ ਹੈ, ਜਦੋਂ ਉੱਥੇ ਕੰਮ ਸ਼ਾਂਤੀਮਈ ਨਾਲ ਚੱਲ ਪਿਆ, ਅਸੀਂ ਉੱਥੇ ਖੜ ਗਏ।
ਹਾਂ ਹਾਂ ਹਾਂ
ਠੀਕ ਹੈ ਜੀ, ਹੁਣ ਤੀਜਾ ਬੰਦਾ ਆ ਕੇ ਉੱਥੇ, ਅੱਛਾ ਉਸ ਬੰਦੇ ਦੀ ਪਹਿਲਾਂ ਦੱਸਦਾ, ਜਿਹੜਾ ਰਿਟਰਨਿੰਗ ਆਫੀਸਰ ਆ, ਮੈਂ ਜਦੋਂ ਅੰਦਰ ਖੜਾ ਤੇ ਮੈਨੂੰ ਕਹਿੰਦਾ ਅੱਛਾ ਪੱਤਰਕਾਰ ਸਾਹਿਬ ਕੀ ਹਾਲ ਚਾਲ ਆ, ਠੀਕ ਠਾਕ?
ਮਤਲਬ ਜਾਣਕਾਰ ਸੀ ਤੁਹਾਡੇ,
ਉਹਨੇ ਖੁਦ ਮੈਨੂੰ ਜਾਣ ਐਜ਼ ਏ ਪੱਤਰਕਾਰ ਤੌਰ ਤੇ ਮੈਨੂੰ ਬੁਲਾਇਆ ਵੀ ਪੱਤਰਕਾਰ ਸਾਹਿਬ ਠੀਕ ਠਾਕ ਹੋ।
ਬਿਲਕੁਲ।
ਵੀ ਜੇ ਉਹਨੂੰ ਇਹ ਪਤਾ ਹੀ ਨਹੀਂ ਵੀ ਮੈਂ ਪੱਤਰਕਾਰ ਆ, ਫਿਰ ਉਹ ਬੰਦੇ ਨੂੰ ਇਹ ਕਿਉਂ, ਉਹਨੇ ਮੈਨੂੰ ਅੰਦਰ ਖੜਾ ਹੋਣ ਕਿਉਂ ਦਿੱਤਾ?
ਹਾਂ ਹਾਂ, ਬਿਲਕੁਲ ਬਿਲਕੁਲ, ਸਵਾਲ ਬਣਦਾ ਜੀ।
ਇੱਕ ਸਵਾਲ ਆ ਭਾਜੀ। ਠੀਕ ਹੈ ਜੀ, ਮੈਨੂੰ ਉੱਥੇ ਅੰਦਰ ਖੜਾ ਹੋਣ ਕਿਉਂ ਦਿੱਤਾ? ਅੱਛਾ, ਉਸ ਤੋਂ ਬਾਅਦ ਦੇ ਵਿੱਚ ਜਦੋਂ ਰਾਤੀ ਵੀ ਉਹਨੂੰ ਪੁੱਛਿਆ ਗਿਆ ਵੀ ਜਿਹੜਾ ਬੰਦਾ ਅੰਦਰ ਦਬਕੇ ਮਾਰ ਕੇ ਗਿਆ ਆ ਤੁਹਾਨੂੰ, ਜਿਹੜਾ ਉੱਥੇ ਲੋਕਾਂ ਨੂੰ ਦਬਕੇ ਮਾਰਦਾ ਉਹ ਕੌਣ ਆ? ਕਹਿੰਦੇ ਦਬਕੇ ਮਾਰੇ ਹੀ ਨਹੀਂ।
ਓਕੇ।
ਉੱਥੇ ਘੱਟੋ ਘੱਟ ਵੀ 50 ਗਵਾਹ ਹੋਣਗੇ, ਜਿਹੜੇ ਬੰਦੇ ਉੱਥੇ ਲੋਕਲ ਬਾਹਰ ਖੜੇ ਨੇ ਉਹਨਾਂ ਨੂੰ ਵੀ ਪਤਾ ਆ ਵੀ ਬੰਦੇ ਕੌਣ ਸੀ, ਕਿਹਨਾਂ ਨੇ ਦਬਕੇ ਮਾਰੇ ਸੀਗੇ, ਕਿਉਂਕਿ ਮੇਨ ਗੱਲ ਸੀ ਇਹਨਾਂ ਦੀ ਉਹਨਾਂ ਨਾਲ ਮਿਲੀ ਭੁਗਤ ਸੀਗੀ।
ਰੰਧਾਵਾ ਸਾਹਿਬ, ਤੁਸੀਂ ਉਹਨਾਂ ਨੂੰ ਪ੍ਰੋਟੈਕਟ ਹੀ ਕੌਣ ਹੈ? ਜਿਹਨਾਂ ਬੰਦੇ ਨੂੰ ਆਪਣੀ ਸੈਲਫ ਰਿਸਪੈਕਟ ਦੀ ਨਹੀਂ ਪਈ, ਤੁਸੀਂ ਉਹਨਾਂ ਨੂੰ ਕਿਉਂ ਫਿਰ ਪ੍ਰੋਟੈਕਟ ਕਰ ਰਹੇ ਫਿਰ?
ਬਾਈ ਮੈਨੂੰ ਇਹ ਲੱਗਦਾ ਆ ਵੀ ਦੇਖੋ, ਟੂ ਬੀ ਫਰੈਂਕਲੀ ਆਪਾਂ ਪੱਤਰਕਾਰ ਆ, ਆਪਾਂ ਨਿਰਪੱਖ ਤੌਰ ਤੇ ਗੱਲਬਾਤ ਕਰਦੇ ਆ, ਨਿਰਪੱਖ ਤੌਰ ਤੇ ਆਪਾਂ ਕੰਮ ਕਰਦੇ ਆ, ਅਸੀਂ ਕਿਸੇ ਨੂੰ ਬਲੈਕਮੇਲ ਥੋੜੀ ਕਰਦੇ ਆ।
ਹਾਂ, ਬਿਲਕੁਲ ਬਿਲਕੁਲ, ਇਹੀ ਬਣਦਾ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਉਹ ਬੰਦਿਆਂ ਦੀ ਇੱਕ ਮਤਲਬ ਵੀ ਹੁਣ ਮੈਨੂੰ ਥੋੜੀ ਪਤਾ ਵੀ ਉਹ ਕੌਣ ਬੰਦਾ ਕਿਹਨਾਂ ਰਲਿਆ ਹੋਇਆ।
ਹਾਂ,
ਉਹ ਜਿਹੜਾ ਰਿਟਰਨਿੰਗ ਆਫੀਸਰ ਸੀਗਾ ਨਾਲ ਰਲਿਆ ਹੋਇਆ ਸੀ ਬੰਦਾ ਉਹ, ਕਲੀਅਰਲੀ ਡਾਇਰੈਕਟਲੀ ਲਿੰਕ ਸੀਗਾ ਉਹ, ਕਿਉਂਕਿ ਆਬਵੀਅਸਲੀ ਭਾਜੀ ਮੈਂ ਸਾਬਤ ਕਰ ਦਾਂਗੇ, ਜਿਹੜਾ ਉੱਥੇ ਪਹਿਲਾਂ ਤਾਂ ਰੌਲਾ ਹੀ ਪਿੰਡ ਦੇ ਜਿਹੜਾ ਮੌਜੂਦਾ ਸਰਪੰਚ, ਜਿਹੜਾ ਉਹ ਪਹਿਲਾ ਸਰਪੰਚ ਸੀਗਾ, ਉਸ ਸਰਪੰਚ ਦੀਆਂ ਫਾਈਲਾਂ ਹੀ ਲੈ ਲਈਆਂ।
ਅੱਛਾ ਜੀ, ਬੜੇ ਬੜੇ ਵੱਡੇ ਇਲਜ਼ਾਮ ਹੈ ਇਹ ਚੀਜ਼ ਦੇ। ਹੂੰ ਹੂੰ ਹੂੰ
ਦੇਖੋ ਮੈਨੂੰ ਗੱਲ ਦੱਸੋ, ਐਨਓਸੀ ਕੀ ਹੁੰਦੀ ਆ?
ਹੂੰ ਕਲੀਅਰਨੈਸ ਹੁੰਦੀ ਆ, ਬਿਲਕੁਲ।
ਕਲੀਅਰੈਂਸ ਹੁੰਦੀ, ਨੋ ਆਬਜੈਕਸ਼ਨ ਸਰਟੀਫਿਕੇਟ ਹੁੰਦਾ।
ਹੂੰ ਹੂੰ
ਜਿਹੜੇ ਬੰਦੇ ਕੋਲ ਐਨਓਸੀ ਹੈ ਹੀ ਨਹੀਂ ਭਾਜੀ, ਜਿਹੜੀ ਮੰਨ ਲਓ ਮੇਰੀ ਐਨਓਸੀ ਰਿਜੈਕਟ ਹੋ ਗਈ ਤੇ ਮੈਂ ਉੱਥੇ ਪੇਪਰ ਫਾਈਲ ਦਾਖਲ ਕਰਾਉਣ ਦੇ ਕਾਬਿਲ ਹੀ ਨਹੀਂ।
ਹੂੰ ਹੂੰ ਬਿਲਕੁਲ।
ਜੇ ਤੁਸੀਂ ਐਨਓਸੀ ਤੋਂ ਬਿਨਾਂ ਕਾਗਜ਼ ਦਾਖਲ ਕਰ ਸਕਦੇ ਹੋ, ਫਿਰ ਤੁਹਾਨੂੰ ਐਨਓਸੀ ਬੰਦ ਕਰ ਦਿਓ।
ਉਹਦੀ ਜ਼ਰੂਰਤ ਹੀ ਨਹੀਂ ਹੈਗੀ ਫਿਰ ਚੀਜ਼ ਦੀ।
ਠੀਕ ਹੈ ਜੀ, ਉਹ ਬੰਦੇ ਨੇ ਇੰਨਾ ਜ਼ੋਰ ਲਾਇਆ ਆਪਣੀ ਫਾਈਲ ਪਾਸ ਕਰਾਉਣ ਲਈ ਬਹੁਤ ਜ਼ਿਆਦਾ, ਜਿੱਥੇ ਜਿਹਦੇ ਕਰਕੇ ਉਹ ਮਾਹੌਲ ਤਣਾਅਪੂਰਨ ਹੋ ਸਕਦਾ ਸੀ।
ਓਕੇ, ਤਣਾਅ।
ਉੱਥੇ ਜਿਹੜਾ ਉਹ ਇੱਕ ਅਕਾਲੀ ਦਲ ਦਾ ਜਿਹੜਾ ਬੰਦਾ ਸੀ, ਜਿਹੜਾ ਇੱਕ ਐਨਆਰਆਈ ਆ ਤੇ ਇੱਕ ਜਿਹੜਾ ਏਜੰਟ ਹੈ, ਟਰੈਵਲ ਏਜੰਟ ਆ, ਉਹਦੇ ਵੱਲੋਂ ਐਡੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਜਾਂਦੀ ਆ।
ਹੂੰ ਹੂੰ
ਤੇ ਮੈਂ ਹੈਰਾਨ ਆ ਉਸ ਚੀਜ਼ ਦੇ ਉੱਤੇ ਵੀ ਜਿਹੜਾ ਉਹ ਰਿਟਰਨਿੰਗ ਆਫੀਸਰ ਆ, ਉਸ ਬੰਦੇ ਦੀ ਜ਼ਬਾਨ ਦੇ ਵਿੱਚੋਂ ਇੱਕ ਸ਼ਬਦ ਨਹੀਂ ਨਿਕਲਿਆ ਉਸ ਬੰਦੇ ਦੇ ਖਿਲਾਫ।
ਹੂੰ ਹੂੰ
ਸ਼ਰਾਬੀ ਕੋਈ ਵੀ ਬੰਦਾ ਸੀ ਉਸ ਟਾਈਮ ਉਹ, ਤੇ ਉਹਨੇ ਮੈਨੂੰ ਕਰ ਦਿੱਤਾ ਜੀ ਇਹ ਬੰਦਾ ਜੀ ਅੰਦਰ ਬੋਲ ਰਿਹਾ, ਇਹ ਬੰਦਾ ਸਾਨੂੰ ਇੱਥੇ ਗਲਤ ਕਰ ਰਿਹਾ।
ਕਿਹਨੂੰ ਕਹਿੰਦਾ, ਕਿਹਨੂੰ ਕਹਿੰਦਾ?
ਇਹ ਅੰਦਰ ਬਾਹਰ ਡੀਐਸਪੀ ਨੂੰ, ਡੀਐਸਪੀ ਮੌਜੂਦ ਸੀ ਉਸ ਟਾਈਮ,
ਰਿਟਰਨਿੰਗ ਅਫਸਰ ਨੇ ਡੀਐਸਪੀ ਨੂੰ ਤੁਹਾਡੀ ਸ਼ਿਕਾਇਤ ਲਾਈ।
ਸ਼ਿਕਾਇਤ ਲਾਤੀ ਜੀ ਇਹ ਬੰਦਾ ਅੰਦਰ ਖਰਾਬੀ ਕਰ ਰਿਹਾ।
ਓਕੇ।
ਜਿੱਥੋਂ ਤੱਕ ਵੀ ਮੈਂ ਅੰਦਰ ਇੱਕ ਸ਼ਬਦ ਤੱਕ ਨਹੀਂ ਬੋਲਿਆ। ਮੈਂ ਉਹਨਾਂ ਨੂੰ ਇਹ ਕਹੀ ਜਾਂਦਾ ਸੀ ਬਾਈ ਮੇਰੀ ਵੀਡੀਓ ਚੈੱਕ ਕਰ ਲਓ, ਜੇ ਵੀਡੀਓ ਦੇ ਵਿੱਚ ਕੁਝ ਗਲਤ ਹੈਗਾ ਆ ਤਾਂ ਤੁਸੀਂ ਜਿਹੜੀ ਸਜ਼ਾ ਬਣਦੀ ਤੁਸੀਂ ਮੈਨੂੰ ਦੇ ਸਕਦੇ ਹੋ।
ਹੂੰ ਹੂੰ ਬਿਲਕੁਲ।
ਕਲੀਅਰ ਗੱਲ ਆ।
ਹੂੰ
ਉਹਨਾਂ ਨੇ ਉਸ ਟਾਈਮ ਸਿੱਧਾ ਜ਼ੋਰ ਲਾਇਆ ਰਿਟਰਨਿੰਗ ਆਫੀਸਰ ਨੇ, ਸਰ ਵੀਡੀਓ ਡਿਲੀਟ ਕਰੋ, ਸਰ ਵੀਡੀਓ ਡਿਲੀਟ ਕਰੋ, ਕਿਉਂਕਿ ਉਹਦੇ ਵਿੱਚ ਉਹ ਚੋਰ ਫੜਿਆ ਜਾਣਾ ਸੀ, ਉਹਦੇ ਵਿੱਚ ਉਹ ਬੰਦੇ ਦੇ ਪਰਚਾ ਬਣਨਾ ਸੀ ਜਿਹੜਾ ਬੰਦਾ ਉੱਥੇ ਰੌਲਾ ਪਾ ਰਿਹਾ ਸੀ।
ਹੂੰ ਬਿਲਕੁਲ।
ਉਹਦੇ ਕਰਕੇ ਡੀਐਸਪੀ ਨੇ ਐਸਐਚਓ ਨੂੰ ਕਿਹਾ, ਐਸਐਚਓ ਨੇ ਮੇਰਾ ਫੋਨ ਫੜਿਆ, ਫੋਨ ਫੜ ਕੇ ਮੇਰੀ ਵੀਡੀਓ ਡਿਲੀਟ ਕੀਤੀ ਉਹਦੇ ਵਿੱਚੋਂ।
ਓਕੇ
ਕੁਝ ਮੇਰੀਆਂ ਵੀਡੀਓ ਹੋਰ ਵੀ ਇੰਪੋਰਟੈਂਟ ਵੀਡੀਓ ਸੀ ਜਿਹੜੀਆਂ ਮੇਰੇ ਸਵੇਰੇ ਮਾਰਨਿੰਗ ਦਾ ਮੈਂ ਸ਼ੂਟ ਕੀਤੀਆਂ ਹੋਈਆਂ, ਉਹ ਵੀ ਮੇਰੇ ਡਿਲੀਟ ਕੀਤੀਆਂ ਗਈਆਂ।
ਓਕੇ।
ਤੇ ਉਸ ਚੀਜ਼ ਨੂੰ ਲੈ ਕੇ ਜਦੋਂ ਠੀਕ ਹੈ ਵੀ ਮੈਨੂੰ ਡੀਐਸਪੀ ਨੇ ਮੈਨੂੰ ਕੀਤਾ, ਡੀਐਸਪੀ ਨਾਲ ਮੇਰੀ ਕਾਫੀ ਬਹਿਸ ਵੀ ਹੋਈ ਇਸ ਚੀਜ਼ ਨੂੰ ਲੈ ਕੇ।
ਓਕੇ।
ਇਹ ਤੇਰੇ 36 ਪੱਤਰਕਾਰ ਤੁਰੇ ਫਿਰਦੇ ਆ ਵੀ ਉਹ ਕਾਫੀ ਕੁਝ ਬੋਲਿਆ, ਤੇਰੇ ਤੇ ਪਰਚਾ ਦਰਜ ਕਰ ਦਾਂਗੇ। ਮੈਂ ਕਿਹਾ, ਬਾਈ ਜੀ, ਜੇ ਕੋਈ ਗਲਤ ਕੰਮ ਕੀਤਾ ਤਾਂ ਕਰ ਦਿਓ। ਜਿਹੜਾ ਬੰਦਾ ਅੰਦਰ ਰੌਲਾ ਪਾ ਰਿਹਾ, ਉਹਦੇ ਲਈ ਤੁਹਾਡੇ ਕੋਲ ਸ਼ਬਦ ਨਹੀਂ ਨਿਕਲ ਰਿਹਾ ਮੂੰਹ ਚੋਂ, ਤੇ ਜਿਹੜਾ ਬੰਦਾ ਚੁੱਪ ਚੁਪੀਤਾ ਬੈਠਾ, ਉਹਨੂੰ ਤੁਸੀਂ ਧਮਕੀਆਂ ਦੇਈ ਜਾਂਦੇ ਹੋ।
ਉਹ ਤਾਂ ਸਰ ਤੁਸੀਂ ਪੱਤਰਕਾਰ ਨੂੰ ਧਮਕਾ ਰਹੇ ਹੋ।
ਉਹ ਪੱਤਰਕਾਰ ਨੂੰ ਧਮਕਾਈ ਜਾ ਰਹੇ ਹੋ, ਜਿਹੜਾ ਬੰਦਾ ਅੰਦਰ ਗਾਲੀ ਗਲੋਚ ਕਰ ਰਿਹਾ, ਉਹ ਬੰਦੇ ਨੂੰ ਕੁਝ ਨਹੀਂ।
ਨਹੀਂ ਸਰ, ਦੇਖੋ, ਬਦਲਾਅ ਆਉਣਾ ਸੀ, ਬਦਲਾਅ ਕਿਸੇ ਪਾਸੇ ਨੂੰ ਆ ਗਿਆ, ਜ਼ਰੂਰੀ ਥੋੜ੍ਹਾ ਵੀ ਇੱਧਰ ਨੂੰ ਆਉਣਾ, ਉੱਧਰ ਨੂੰ ਆ ਗਿਆ।
ਦੇਖੋ ਬਾਈ ਜੀ, ਇੱਕ ਚੀਜ਼ ਬਦਲਾਅ ਦੀ ਗੱਲ ਨਹੀਂ, ਕੁਝ ਚੀਜ਼ਾਂ ਆਪਣੇ ਹੱਥ ਵਿੱਚ ਵੀ ਹੁੰਦੀਆਂ ਨੇ।
ਨਹੀਂ, ਬਿਲਕੁਲ।
ਠੀਕ ਹੈ। ਅੱਛਾ, ਉਸ ਤੋਂ ਬਾਅਦ ਦੇ ਵਿੱਚ ਕੁਦਰਤ ਦੇ ਰੰਗ ਦੇਖੋ ਬਾਈ ਜੀ, ਉਹੀ ਰਿਟਰਨਿੰਗ ਆਫੀਸਰ ਨੂਰਮਹਿਲ ਕਾਬੂ ਹੋ ਜਾਂਦਾ ਆ।
ਬਿਲਕੁਲ। ਕੁਝ ਘੰਟਿਆਂ ਬਾਅਦ।
ਕੁਝ ਘੰਟਿਆਂ ਬਾਅਦ ਹੀ। ਤੇ ਫਿਰ ਮੈਂ ਉੱਥੇ ਕਲੀਅਰ ਜਿਹੀ ਗੱਲ ਕੀਤੀ, ਮੈਂ ਕਿਹਾ, ਬਾਈ ਜੀ, ਵੀਡੀਓ ਬਣਾ ਲਈਏ, ਪਹਿਲਾਂ ਤਾਂ ਆਗਿਆ ਲਈ ਉਹਦੇ ਸਰ, ਵੀਡੀਓ ਬਣਾ ਲਵਾਂ ਵੀ ਜੇ ਆਗਿਆ ਹੋਵੇ ਤੁਹਾਡੀ।
ਵੀ ਹੁਣ ਮਨਜ਼ੂਰੀ ਲੈ ਲਈਏ।
ਤੇ ਉਸ ਤੋਂ ਬਾਅਦ ਮੈਂ ਕਿਹਾ, ਸਰ, ਇਹ ਵੀਡੀਓ ਡਿਲੀਟ ਵੀ ਨਹੀਂ ਹੋਣੀ।
ਬਿਲਕੁਲ।
ਠੀਕ ਹੈ ਜੀ।
ਪਬਲਿਕ ਪਲੇਸ।
ਹੁਣ ਮੈਨੂੰ ਦੱਸੋ ਵੀ ਜੇ ਮੈਂ ਮਾਹੌਲ ਖਰਾਬ ਕੀਤਾ ਹੋਵੇ ਤੇ ਮੈਂ ਗਲਤ ਹੋਵਾਂ ਕਿਸੇ ਪਾਸੇ ਤੇ ਮੇਰੇ ਤੇ ਕੋਈ ਪਰਚਾ ਵੀ ਕਰ ਦੇਣਾ।
ਬਿਲਕੁਲ ਜੀ।
ਹੁਣ ਬੰਦੇ ਦੀ, ਉਹਦੇ ਰਿਟਰਨਿੰਗ ਆਫੀਸਰ ਦੀਆਂ ਫਾਈਲਾਂ ਫੜਦੇ ਦੀਆਂ ਵੀਡੀਓਜ਼ ਨੇ। ਠੀਕ ਹੈ ਜੀ, ਉਹ ਆਪ ਖੁਦ ਵੀਡੀਓ 'ਚ ਮੰਨ ਰਿਹਾ, ਬਾਈ ਜੀ ਸਾਨੂੰ ਤਾਕੀ ਖੜਕਾ ਕੇ ਮੇਰੇ ਕੋਲ ਫਾਈਲ ਫੜਾ ਗਿਆ। ਬਾਈ ਤੂੰ ਫਾਈਲ ਫੜੀ ਕਿਉਂ?
ਲੱਗਦਾ ਮਿਲੀ ਭਗਤ ਸੀਗੀ।
ਸਵਾਲ ਸਭ ਤੋਂ ਵੱਡਾ ਇੱਥੇ, ਫਾਈਲ ਫੜੀ ਕਿਉਂ? ਭਾਜੀ ਦੇਖੋ, ਮੈਨੂੰ ਇੱਥੇ ਮੇਰੇ ਤੋਂ ਗੱਲ ਜਿਹੜੀ ਆਈ ਆ, ਘੱਟੋ ਘੱਟ ਵੀ ਜਿਹੜੇ ਉਸ ਟਾਈਮ ਤੇ ਜਿਹੜੇ ਉਧਰਲੇ ਪੰਚਾਂ ਦੀਆਂ ਫਾਈਲਾਂ ਜਮ੍ਹਾਂ ਕਰਾਉਣ ਲਈ 20 ਤੋਂ ਲੈ ਕੇ 50,000 ਦਾ ਸ਼ਾਇਦ ਸੌਦਾ ਹੋਇਆ ਸੀ ਇਹਦੇ ਵਿੱਚ। ਸੂਤਰਾਂ ਦੀ ਖਬਰ ਹੈ ਇਹ ਵੀ 20 ਤੋਂ 50,000 ਤੱਕ ਦਾ ਸੌਦਾ ਹੋਇਆ ਸੀਗਾ ਵੀ ਸਾਡੀਆਂ ਫਾਈਲਾਂ ਤੁਸੀਂ ਸਹੀ ਤਰੀਕੇ ਨਾਲ ਸਬਮਿਟ ਕਰ ਦਿਓ ਤੇ ਤੁਹਾਨੂੰ ਅਸੀਂ ਇੰਨਾ ਖਰਚਾ ਦੇ ਦਿਆਂਗੇ।
ਉਹ ਵੀ ਮੰਨ ਲਓ ਤੁਹਾਡਾ ਸੇਵਾ ਪਾਣੀ ਹੋ ਜਾਊ।
ਤੁਹਾਡਾ ਸੇਵਾ ਪਾਣੀ ਹੋ ਜੂ। ਉਸ ਦੇ ਚੱਕਰ ਦੇ ਵਿੱਚ ਉਸ ਟੀਚਰ ਨੇ ਆਪਣੇ ਲਗਭਗ ਕਹਿ ਲਓ ਵੀ ਆਪਣੇ ਜਿਹੜਾ ਕਰੀਅਰ ਦੇ ਨਾਲ ਉਹਨੇ ਖਿਲਵਾੜ ਕਰ ਲਿਆ। ਸਭ ਤੋਂ ਵੱਡੀ ਚੀਜ਼ ਵੀ ਇੱਕ ਟੀਚਰ ਰੈਪੂਟੇਟਡ ਚੀਜ਼ ਆ, ਇੱਕ ਆਰਓ ਜਿਹਦੇ ਡਿਪੈਂਡ ਕਰਦਾ ਵੀ ਜਿਹੜੇ ਬੰਦੇ ਨੇ ਇੱਕ ਪੰਜਾਬ ਦੇ ਪੰਚਾਇਤ ਦੀ ਸਿਰਜਣਾ ਹੋਣੀ ਆ, ਜਿਨ੍ਹਾਂ ਨੇ ਫਾਈਲਾਂ ਐਕਸੈਪਟ ਕੀਤੀਆਂ। ਹੁਣ ਤੁਸੀਂ ਦੱਸੋ ਵੀ ਜੇ ਕਿਸੇ ਨਿਕੰਮੇ ਦੀ ਫਾਈਲ ਉਹਨੇ ਐਕਸੈਪਟ ਕਰ ਲਈ,
ਬਿਲਕੁਲ, ਉਹ ਚੀਜ਼ ਦਾ ਅਸਰ ਹੋਣਾ ਚਾਹੀਦਾ।
ਚੰਗੇ ਦੀ ਫਾਈਲ ਕੈਂਸਲ ਕਰਤੀ, ਤੇ ਦੱਸੋ ਤੁਸੀਂ ਪੰਜਾਬ ਦੇ ਵਿੱਚ ਪਿੰਡਾਂ ਦਾ ਕੀ ਹਾਲ ਹੋਊ?
ਨੁਕਸਾਨ ਹੋਊਗਾ ਉਸ ਚੀਜ਼ ਦਾ। ਅੱਛਾ ਸਰ, ਇਹ ਸਾਰੇ ਮਾਮਲੇ ਤੋਂ ਬਾਅਦ ਹੁਣ ਕੀ ਤੁਸੀਂ ਅਗਾਂਹ ਮਤਲਬ ਤੇ ਸਟੈਪ ਕੀ ਚੁੱਕਿਆ ਹੈ?
ਦੇਖੋ ਜੀ, ਮੇਨ ਮੇਰਾ ਕਲੀਅਰ ਜਿਹੀ ਸਟੈਪ ਆ ਜੀ, ਮੈਂ ਸੀਐਮ ਭਗਵੰਤ ਮਾਨ ਜੀ ਨੂੰ ਮੈਂ ਇੱਕ ਮੇਲ ਪਾ ਚੁੱਕਾ ਵੀਡੀਓ ਦੇ ਨਾਲ। ਠੀਕ ਹੈ ਜੀ, ਉਸ ਰਿਟਰਨਿੰਗ ਆਫੀਸਰ ਦੇ ਬਾਰੇ ਵੀ, ਡੀਐਸਪੀ ਦੇ ਬਾਰੇ ਵੀ। ਠੀਕ ਹੈ ਜੀ, ਵੀ ਜਿਹੜੇ ਇੱਥੇ ਜਿਹੜੀਆਂ ਧੱਕੇਸ਼ਾਹੀਆਂ ਹੋ ਰਹੀਆਂ ਨੇ, ਉਹ ਚੀਜ਼ ਨੂੰ ਲੈ ਕੇ ਮੈਂ ਇੱਕ ਮੇਲ ਪਾ ਚੁੱਕਾ ਉਹਨਾਂ ਨੂੰ ਵੀ, ਵੀ ਇਹ ਤੁਹਾਡੇ ਜਿਹੜੇ ਸਰਕਾਰ ਨੂੰ ਕੁਝ ਇਦਾਂ ਦੇ ਨੁਮਾਇੰਦੇ ਜਿਹੜੇ ਖਰਾਬ ਕਰ ਰਹੇ ਨੇ।
ਅੱਛਾ ਰੰਧਾਵਾ ਸਾਹਿਬ, ਇਹ ਤਾਂ ਤੁਸੀਂ ਸਾਰਾ ਕੁਝ ਕਾਗਜ਼ੀ ਕਾਰਵਾਈ ਕਰ ਲਈ, ਪਰ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਤੁਸੀਂ ਇੱਥੋਂ ਕਿਹੜੇ ਮੌਜੂਦਾ ਸਰਕਾਰ ਆ, ਉਹਨਾਂ ਦੇ ਕਾਫੀ ਨੇੜੇ ਹੋ।
ਜੀ।
ਜੋ ਤੁਹਾਡੇ ਨਾਲ ਉੱਥੇ ਮੌਕੇ ਤੇ ਤੁਹਾਡੀ ਸਰਕਾਰ ਦੇ ਹੁੰਦਿਆਂ ਤੁਹਾਡੇ ਦੇ ਨਾਲ ਜੋ ਧੱਕਾ ਹੋਇਆ, ਕੀ ਇਹ ਵਾਲਾ ਮਾਮਲਾ ਤੁਸੀਂ ਜੋ ਸਾਡੇ ਵਿਧਾਇਕ ਮੈਡਮ ਹੈ, ਇਹਨਾਂ ਦੇ ਧਿਆਨ ਦੇ ਵਿੱਚ ਇਹ ਚੀਜ਼ ਲਿਆਂਦੀ ਕਿ ਨਹੀਂ ਲਿਆਂਦੀ?
ਹਾਂ, ਬਿਲਕੁਲ ਜੀ, ਇਹ ਗੱਲ ਉਹਨਾਂ ਤੱਕ ਜਾ ਚੁੱਕੀ ਆ, ਉਹਨਾਂ ਤੱਕ ਪਹੁੰਚ ਵੀ ਚੁੱਕੀ ਆ। ਅੱਛਾ, ਤੁਸੀਂ ਇੱਕ ਚੀਜ਼ ਹੋਰ ਦੇਖੋ ਵੀ ਮੰਨ ਲਓ ਵੀ ਪੰਜਾਬ ਸਰਕਾਰ ਧੱਕਾ ਕਰਦੀ ਹੋਵੇ, ਠੀਕ ਆ, ਅਸੀਂ ਉੱਥੇ ਖੜੇ ਹੋਈਏ, ਤੇ ਦੂਜਾ ਬੰਦਾ ਸਾਨੂੰ ਆ ਕੇ ਥੋੜੀ ਕੁਝ ਕਹੂਗਾ।
ਨਹੀਂ, ਮੈਂ ਉਹੀ ਗੱਲ ਕਰਦਾ, ਮੰਨ ਲਓ ਤੁਹਾਡੀ ਸਰਕਾਰ, ਤੁਸੀਂ ਉਹਨਾਂ ਦੇ ਨੇੜੇ ਆ।
ਨੇੜੇ ਆ।
ਜੇਕਰ ਮੰਨ ਲਓ ਕਿਹੜੇ ਆ ਨੇੜਤਾ ਵਾਲਿਆਂ ਦੀ ਮੰਨ ਲਓ ਰਾਖੀ ਨਹੀਂ ਹੋ ਰਹੀ, ਤੇ ਜਿਹੜੇ ਦੂਰ ਵਾਲੇ ਆ ਫਿਰ ਉਹ
ਮੈਂ ਕਲੀਅਰ ਜੀ ਗੱਲ ਕਰ ਰਿਹਾ, ਕਿਉਂਕਿ ਲੋਕਾਂ ਦੇ ਨਾ ਮਨਾਂ ਦੇ ਵਿੱਚ ਵਹਿਮ ਬੜਾ ਤਕੜਾ ਸੀ, ਕਿਉਂਕਿ ਕੱਲ੍ਹ ਦੀ ਤਾਂ ਮੈਂ ਚੋਣ ਪ੍ਰਕਿਰਿਆ ਬਹੁਤ ਕਲੋਜ਼ਲੀ ਦੇਖੀ ਆ, ਕਿਉਂਕਿ ਇਹ ਮੇਰੀ ਪਹਿਲੀ ਚੋਣ ਪ੍ਰਕਿਰਿਆ ਸੀ ਜਿਹੜੀ ਮੈਂ ਬਿਲਕੁਲ ਕਲੋਜ਼ਲੀ ਦੇਖੀ। ਮੈਂ ਕਈਆਂ ਪਿੰਡਾਂ 'ਚ ਸਰਬਸੰਮਤੀ ਵਾਲੇ ਪਾਸੇ ਵੀ ਖੜੇ ਆ, ਅਸੀਂ ਆਪਣੇ ਪਿੰਡ ਵੀ ਸਰਬਸੰਮਤੀ ਵਾਲੇ ਪਾਸੇ ਖੜੇ ਆ ਨਾ।
ਸਰਕਲ 'ਚ ਬੰਦਾ
ਉਹ ਸਰਕਲ 'ਚ ਹੁੰਦਾ ਚੀਜ਼। ਪਰ ਮੇਨ ਚੀਜ਼ ਗੱਲ ਮੈਂ ਇੱਕ ਚੀਜ਼ ਬੜੀ ਹੈਰਾਨੀ ਮੈਨੂੰ ਦਿਸੀ ਵੀ ਮੌਜੂਦਾ ਸਰਕਾਰ ਦੀ ਬਜਾਏ ਜਿਹੜੀਆਂ ਦੂਜੀਆਂ ਧਿਰਾਂ ਨੇ, ਵਿਰੋਧੀ ਧਿਰਾਂ ਨੇ, ਉਹਨਾਂ ਦੇ ਹੱਕ ਦੇ ਵਿੱਚ ਪੁਲਿਸ ਵੀ ਖੜਦੀ ਆ, ਰਿਟਰਨਿੰਗ ਆਫੀਸਰ ਵੀ ਖੜਦੇ ਆ।
ਵਿਰੋਧੀ ਧਿਰਾਂ। ਉਹ ਭਾਰੂ ਰਹੇ ਉਹਨਾਂ ਇਹ ਕੀ ਵੈਸੇ ਕਾਰਨ ਕੀ ਮੰਨਦੇ ਆ ਚੀਜ਼ ਦਾ?
ਉਹ ਭਾਰੂ ਰਹੇ ਨੇ। ਭਈ ਮੈਂ ਇੱਕ ਚੀਜ਼ ਦਾ ਕਾਰਨ ਮੰਨਦਾ, ਇੱਕ ਕੱਟੜਵਾਦ ਜਿਹੜਾ, ਕੱਟੜਤਾ ਜਿਹੜੀ ਹੈ ਨਾ, ਮੰਨ ਲਓ ਜਿਹੜੀ ਹੁਣ ਜਿਹੜਾ ਮੈਨੂੰ ਪਤਾ ਇਹ ਵੀ ਲੱਗਾ, ਜਿਹੜਾ ਰਿਟਰਨਿੰਗ ਆਫੀਸਰ ਸੀਗਾ, ਇਹ ਬੀਐਸਪੀ ਦੇ ਬਹੁਤ ਕਲੋਜ਼ ਸੀਗਾ ਬੈਕਗ੍ਰਾਉਂਡ ਤੇ। ਜਿਹੜਾ ਡੀਐਸਪੀ ਸੀ, ਉਹ ਵੀ ਬੀਐਸਪੀ ਨਾਲ ਕਾਫੀ ਰਿਲੇਟ ਕਰਦਾ ਆ। ਅੱਛਾ, ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ ਤੁਹਾਨੂੰ, ਇੱਕ ਬੜੀ ਇੰਟਰਸਟਿੰਗ, ਉੱਥੇ ਨਾ ਇੱਕ ਆਪਣੇ ਕਿਰਤੀ ਕਿਸਾਨ ਸਭਾ ਦੇ ਉੱਥੇ ਪ੍ਰਧਾਨ ਮੌਜੂਦ ਸੀ।
ਓਕੇ ਜੀ।
ਪਰ ਉਹਨਾਂ ਵੱਲੋਂ ਵੀ ਕੋਈ ਜਵਾਬ ਨਹੀਂ ਉਸ ਚੀਜ਼ ਦੇ ਉੱਤੇ ਕੀਤਾ ਗਿਆ ਵੀ ਉੱਥੇ ਬੰਦੇ ਆ ਕੇ ਰੌਲਾ ਪਾ ਕੇ ਅੰਦਰ ਗਾਲਾਂ ਕੱਢ ਕੇ ਚਲੇ ਗਏ।
ਮਤਲਬ ਉਹਨਾਂ ਨੇ ਕੋਈ ਰਿਐਕਟ ਨਹੀਂ ਕੀਤਾ।
ਰਿਐਕਟ ਨਹੀਂ ਕੀਤਾ। ਮੈਂ ਹੈਰਾਨ ਆ ਜਿੱਦਾਂ ਉੱਥੇ ਨਿੱਕੀ ਜਿਹੀ ਚੀਜ਼ ਤੇ ਬੰਦੇ ਧਰਨਾ ਲਾ ਕੇ ਬਹਿ ਜਾਂਦੇ ਨੇ।
ਚਲੋ।
ਵੀ ਉਹ ਉੱਥੇ ਕਿਉਂ ਚੁੱਪ ਰਹਿ ਗਏ?
ਬਿਲਕੁਲ, ਮੈਂ ਤਾਂ ਸਰ ਪਹਿਲੇ ਗੱਲ ਕਰ ਰਿਹਾ, ਦੇਖੋ ਤੁਸੀਂ ਕਹਿੰਦੇ ਕਿਰਤੀ ਕਿਸਾਨ ਵਾਲੇ ਨਹੀਂ ਬੋਲੇ, ਹੋਰ ਵੀ ਨਹੀਂ ਬੋਲੇ। ਮੈਂ ਤਾਂ ਇਹ ਕਹਿੰਦਾ ਵੀ ਤੁਹਾਡੇ ਮੌਜੂਦਾ ਸਰਕਾਰ ਜਿਹਨਾਂ ਤੁਸੀਂ ਖਲੋਏ, ਉਹ ਵੀ ਹਾਲੇ ਤੱਕ ਨਹੀਂ ਕੁਝ ਬੋਲੇ, ਕਿਸੇ ਦਾ ਕੋਈ ਫੇਵਰ ਨਹੀਂ ਆਇਆ, ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ।
ਨਹੀਂ ਬੋਲੇ। ਨਹੀਂ, ਐਕਚੁਅਲੀ ਐਕਸ਼ਨ ਤਾਂ ਨਹੀਂ ਲਿਆ ਕਿਉਂਕਿ ਆਹ ਜਿਹੜਾ ਦਿਨ ਅੱਜ ਦਾ ਦਿਨ ਸੀ ਨਾ, ਕਿਉਂਕਿ ਜਿਹੜੀ ਕੱਲ ਚੋਣ ਪ੍ਰਕਿਰਿਆ ਜਿਹੜੀ ਹੋਈ ਆ, ਪੇਪਰ ਜਮ੍ਹਾਂ ਹੋਇਆ, ਅੱਜ ਉਹਦੀ ਜਿਹੜੀ ਸਮੀਖਿਆ ਦਾ ਦਿਨ ਸੀ।
ਓਕੇ।
ਕਿਉਂਕਿ ਕੱਲ ਨੂੰ ਇੱਕ ਵੀ ਬੰਦੇ ਦੇ ਕਰਕੇ ਸਮੀਖਿਆ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਗਈ ਤੇ ਘੱਟੋ ਘੱਟ ਕਾਫੀ ਲੋਕਾਂ ਦੀ ਦਿੱਕਤ ਪਰੇਸ਼ਾਨੀ ਆ ਸਕਦੀ ਸੀ।
ਆਉਣ ਵਾਲੇ ਦਿਨਾਂ ਵਿੱਚ
ਆਉਣ ਵਾਲੇ ਆ ਸਕਦੀ। ਇਸ ਕਰਕੇ ਹੁਣ ਉਮੀਦ ਕਰਦੇ ਆ ਵੀ ਜਿਹੜੇ ਆਉਣ ਵਾਲੇ ਦਿਨ ਨੇ ਨਾ, ਸੋਮਵਾਰ ਤੋਂ ਲੈ ਕੇ ਉਹਨਾਂ ਦੇ ਵਿੱਚ ਪੂਰੀ ਦੀ ਪੂਰੀ ਲਗਭਗ ਕਹਿ ਲਓ, ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ, ਕਿਉਂਕਿ ਆਪਣੇ ਸਿੱਧੇ ਸ਼ਬਦ ਜਿਹੜੇ ਆ, ਉਹ ਲੋਕਾਂ ਦੇ ਕਈ ਵੇਲੇ ਗਿੱਟੇ ਗੋਡੇ ਵੱਜਦੇ ਨੇ।
ਉਹਨਾਂ ਵਿੱਚ ਐਕਟਿਵ ਹੋ ਸਕਦੇ।
ਸਿੱਧੀ ਹੁਣ ਸੋਮਵਾਰ ਤੋਂ ਲੈ ਕੇ ਨਾ ਇਹ ਡਾਇਰੈਕਟਲੀ ਰੇਲ ਬਣਨੀ ਸ਼ੁਰੂ ਹੋ ਜਾਣੀ ਹੈ ਜੀ।
ਵੀ ਮੰਨ ਲਓ ਸੁਚੇਤ ਰਹਿਣ ਮੋਹਰਲੇ।
ਜਿਹੜੇ ਜਿਹੜੇ ਅਫਸਰਾਂ ਦੀ। ਸੁਚੇਤ, ਕਿਉਂਕਿ ਇਹਨਾਂ ਦੀ ਜਿਹੜੀ ਖਬਰ ਆ, ਇਹਨਾਂ ਦੀ ਜਿਹੜੀ ਵੀਡੀਓਜ਼ ਅਸੀਂ ਨਾਲ ਲਾ ਕੇ ਅਸੀਂ ਜਿਹੜੀ ਚੋਣ ਕਮਿਸ਼ਨ ਨੂੰ ਵੀ ਦੇ ਚੁੱਕੇ ਹਾਂ ਪੰਜਾਬ ਦੇ ਨੂੰ।
ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਭਗਵੰਤ ਮਾਨ ਸਾਹਿਬ ਤੱਕ ਵੀ ਪਹੁੰਚਾ ਚੁੱਕੇ ਹਾਂ। ਠੀਕ ਹੈ, ਅਸੀਂ ਲਗਭਗ ਸਾਰਿਆਂ ਨੂੰ ਹੀ ਇਸ ਚੀਜ਼ ਦੇ ਬਾਰੇ ਜਾਗਰੂਕ ਕਰ ਚੁੱਕੇ ਹਾਂ ਵੀ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਇਦਾਂ ਦੇ ਭ੍ਰਿਸ਼ਟ ਬੰਦੇ ਜਿਹੜੇ ਆ, ਇਦਾਂ ਦੇ ਭ੍ਰਿਸ਼ਟ ਜਿਹੜੇ ਰਿਟਰਨਿੰਗ ਆਫੀਸਰ ਆ, ਇਦਾਂ ਦੇ ਕਰਨ ਕੋਈ ਸਾਡੀ ਜਿਹੜੀ ਪਿੰਡਾਂ ਦੀ ਚੰਗੀ ਪੰਚਾਇਤ ਕਿਤੇ ਰੁਕ ਨਾ ਜਾਵੇ।
ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੱਤਰਕਾਰ ਤੇ ਪੱਤਰਕਾਰਤਾ ਉੱਤੇ ਕੋਈ ਵੀ ਹੱਥ ਨਾ ਪਾ ਸਕੇ।
ਹੱਥ ਨਾ ਪਾ ਸਕੇ।
ਸੋ ਦੋਸਤੋ, ਧੰਨਵਾਦ ਜੀ। ਲਓ।